ਲਓ ਜੀ।
ਹਾਂਜੀ ਸਰ।
ਓਏ ਪ੍ਰਧਾਨ ਜੀ, ਜਗ੍ਹਾ ਖਾਲੀ ਕਰ ਦਿਓ ਇਹਨੂੰ।
ਇੱਕ ਮਾਨਯੋਗ ਸ੍ਰੀ ਸਵਪਨ ਸ਼ਰਮਾ ਜੀ ਆਈਪੀਐਸ ਸੀਪੀ ਸਾਹਿਬ ਦੀ ਹਦਾਇਤਾਂ ਤੇ ਤੇ ਏਡੀ ਸਾਹਿਬ ਸ੍ਰੀ ਸਮੀਰ ਵਰਮਾ ਜੀ ਦੀ ਹਦਾਇਤਾਂ ਤੇ ਐਸ ਐਸਐਚਓ ਸਲੇਮ ਟਾਬਰੀ ਵੱਲੋਂ ਬਹੁਤ ਵਧੀਆ ਕੰਮ ਕੀਤਾ ਗਿਆ।
ਭਾਈ, ਦੋ ਬੰਦੇ ਖਾਲੀ ਕਰੇ। ਆਪਾਂ ਤਾਈ ਠੇਕੇ ਕਰੋਗੇ ਪ੍ਰਧਾਨ ਸਾਈਡ ਤੇ ਆਈ।
ਸ਼ਰਮਾ ਜੀ, ਸਾਇਲੈਂਟ।
ਇਹਨਾਂ ਵੱਲੋਂ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ, ਜਿਹਦੇ ਵਿੱਚ ਰਾਹੁਲ ਕੁਮਾਰ, ਸੋਨੂ, ਅੰਕੁਸ਼ ਪੁੱਤਰ ਸੋਹਣ ਲਾਲ, ਇੱਕ ਵਾਸੀ ਅ, ਟਿੱਬਾ ਰੋਡ ਦਾ, ਇੱਕ ਹੈਗਾ ਅ, ਸਲੇ- ਪੀਰੂ ਬੰਦੇ ਦਾ। ਇਹਨਾਂ ਦੋਨਾਂ ਨੂੰ ਕਾਬੂ ਕਰਕੇ ਅ, ਇਹਨਾਂ ਤੋਂ ਚਾਰ ਵਹੀਕਲ ਚੋਰੀ ਦੇ ਜਿਹੜੇ ਬਰਾਮਦ ਕਰਾਏ ਗਏ, ਦੋ ਮੋਟਰਸਾਈਕਲ ਔਰ ਦੋ ਐਕਟਿਵਾ ਸਕੂਟਰੀ ਜਿਹੜੀਆਂ ਉਹ ਬਰਾਮਦ ਕਰਾਈਆਂ। ਇੱਕ ਇਹਨਾਂ ਕੋਲੋਂ ਦਾਤ ਮਿਲਿਆ ਲੋਹੇ ਦਾ, ਅਹ ਜਿਹਦੇ ਨਾਲ ਇਹ ਵਾਰਦਾਤ ਕਰਦੇ ਸੀਗੇ। ਅਹ ਅੱਗੇ ਤੋਂ ਸਾਡੇ ਕੋਲ ਰਿਮਾਂਡ ਤੇ ਨੇ, ਕੋਸ਼ਿਸ਼ ਕਰਦੇ ਹਾਂ ਵੀ ਇਹਨਾਂ ਤੋਂ ਹੋਰ ਵੀ ਸਾਨੂੰ ਉਮੀਦ ਹੈ ਵੀ ਕੋਈ ਹੋਰ ਵਹੀਕਲ ਵੀ ਬਰਾਮਦ ਹੋਣ ਦੀ ਉਮੀਦ ਹੈ ਜੀ। ਤੇ ਇਹਦੇ ਵਿੱਚ ਇੱਕ ਬੰਦਾ ਜਿਹੜਾ ਹੈਗਾ ਅੰਕੁਸ਼ ਕੁ- ਅੰਕੁਸ਼ ਕੁਮਾਰ ਹੈ, ਅੰਕੁਸ਼, ਉਹਦੇ ਤੇ ਪਹਿਲਾਂ ਵੀ ਇੱਕ ਦੋ ਹਜ਼ਾਰ ਤੇਈ ਦੇ ਵਿੱਚ ਮੁਕੱਦਮਾ ਨੰਬਰ ਤੇਈ ਸੀਗਾ, ਜਿਹੜਾ ਡਿਵੀਜ਼ਨ ਨੰਬਰ ਤਿੰਨ ਵਿੱਚ ਦਰਜ ਕੀਤਾ ਆਰਮ ਐਕਟ ਦਾ, ਉਹਦੇ ਕੋਲੋਂ ਵੈਪਨ ਬਰਾਮਦ ਹੋਇਆ ਪਹਿਲਾਂ।
ਸਰ, ਇਹਨਾਂ ਤੇ ਪਹਿਲਾਂ ਵੀ ਮੁਕੱਦਮੇ ਦਰਜ ਹੈ?
ਹਾਂਜੀ ਹਾਂਜੀ ਇੱਕ ਬੰਦੇ ਤੇ ਅੰਕੁਸ਼ ਕੁਮਾਰ ਤੇ ਹੈਗਾ ਮੁਕੱਦਮਾ, ਇੱਕ ਆਰਮ ਐਕਟ ਦਾ ਮੁਕੱਦਮਾ ਹੈ ਦੋ ਹਜ਼ਾਰ ਤੇਈ ਦਾ।
ਸਰ, ਕਿੰਨੀ ਉਮਰ ਕਿੰਨੀ ਇਹਨਾਂ ਦੀ?
ਇਹ ਤੇਈ ਚੌਵੀ ਸਾਲ ਦੇ ਦੋਨੇ।
ਤੇ ਨਸ਼ਾ ਕਰਨ ਦੇ ਵੀ ਆਦੀ?
ਇਹ ਨਸ਼ਾ ਕਰਦੇ ਦੋਨੇ, ਆਦੀ ਨਸ਼ਾ ਕਰਨ ਦੇ ਆਦੀ।
ਤੇ ਪਹਿਲਾਂ ਇਹਨਾਂ ਤੇ ਕਿੰਨੇ ਮੁਕੱਦਮੇ ਦਰਜ ਹੈ?
ਬਸ ਇੱਕੋ ਮੁਕੱਦਮਾ ਦਰਜ ਇੱਕ ਬੰਦੇ ਤੇ, ਅੰਕੁਸ਼ ਤੇ।
ਤੇ ਕਿਹੜੇ ਏਰੀਏ 'ਚੋਂ ਜ਼ਿਆਦਾ ਇਹ ਕਰਦੇ ਸੀਗੇ ਚੋਰੀ, ਕਿਹੜੇ ਏਰੀਏ 'ਚੋਂ ਜ਼ਿਆਦਾ ਹੋਈ?
ਚੋਰੀ ਤਾਂ ਸਾਰੇ ਏਰੀਆ ਚੋਂ ਮਤਲਬ ਸ਼ਿਕਾਇਤਾਂ ਹੋਈਆਂ ਵੀ ਵਹੀਕਲ ਚੋਰੀ ਚਾਰੀ ਚੋਰੀ, ਉਹਨਾਂ ਦੀ ਪੁੱਛਗਿੱਛ ਅਜੇ ਪੈਂਡਿੰਗ ਹੈ। ਉਸ ਤੋਂ ਬਾਅਦ ਪਤਾ ਲੱਗੂਗਾ ਵੀ ਇਹਨਾਂ ਨੇ ਕਿੱਥੋਂ ਕਿੱਥੋਂ ਚੋਰੀ ਕੀਤੀ ਹੈ ਤੇ ਪਹਿਲਾਂ ਇੱਥੇ ਵਹੀਕਲ ਦੇ ਕੇ ਦੇ ਕੇ ਦਿੰਦੇ ਕਿਵੇਂ ਅੱਗੇ, ਮਤਲਬ ਚੋਰੀ ਕਰਕੇ ਵਹੀਕਲ ਦਾ ਯੂਜ਼ ਕਿਵੇਂ ਕਰਦੇ ਸੀ।
ਉਹਦੇ ਬਾਰੇ ਦੱਸਿਆ ਨਹੀਂ ਜਾਂਦਾ ਕਿੱਥੇ
ਸਰ
ਉਹ ਅਜੇ ਪੈਂਡਿੰਗ ਹੈ, ਜੇ ਪੁੱਛਗਿੱਛ ਬਾਕੀ ਹੈ ਅਜੇ ਰਿਮਾਂਡ ਤੇ।
ਸਰ, ਸੌਫਟ ਸੌਫਟ ਟਾਰਗੇਟ ਕਿਹੜੇ ਹੁੰਦੇ? ਸੌਫਟ ਟਾਰਗੇਟ ਕਿਹੜੇ ਨਾਲ?
ਸੌ ਰੁਪਏ ਟਾਗਾ ਜਿਹੜਾ ਵਹੀਕਲ ਲਾਪਰ ਖੜਾ ਹੁੰਦਾ ਸੀ, ਕਿਤੇ ਪਾਰਕਿੰਗ ਖੜਾ ਹੁੰਦਾ ਸੀਗਾ, ਉਸ ਨੂੰ ਇਹ ਮਤਲਬ ਚਾਬੀ ਜਾਲੀ ਚਾਬੀ ਲਾ ਕੇ ਤੇ ਲੈ ਜਾਂਦੇ ਚੋਰੀ ਕਰਕੇ।
ਸਰ, ਅੱਗੇ ਕਿਤੇ ਸੇਲ ਵੀ ਕਰਦੇ ਹੁੰਦੇ ਸੀ?
ਰਹਿਣ ਵਾਲੇ ਕਿੱਥੇ ਨੇ?
ਨਹੀਂ, ਅਜੇ ਉਹ ਪੁੱਛਗਿੱਛ ਕਰਨੀ ਬਾਕੀ ਹੈ ਜੀ ਵੀ ਸੇਲ ਕਰਦੇ ਸੀ ਕਿ ਕਿਸੇ ਹੋਰ ਨੂੰ ਮਤਲਬ ਯੂਜ਼ ਵਾਸਤੇ ਜਾਂ ਕਿਸੇ ਵਾਰਦਾਤ ਵਾਸਤੇ ਵਰਤਦੇ ਸੀ, ਉਹ ਅਜੇ ਪੈਂਡਿੰਗ ਹੈ।
ਸਰ, ਇਹ ਕਿੱਥੇ ਦੇ ਰਹਿਣ ਵਾਲੇ ਹੈ?
ਇੱਕ ਤਾਂ ਪੀਰੂ ਬੰਦੇ ਦੇ ਰਹਿਣ ਵਾਲਾ, ਇੱਕ ਟਿੱਬੇ ਰੋਡ ਦੇ ਰਹਿਣ ਵਾਲਾ।
ਕਿਹੜੇ ਏਰੀਆ 'ਚ ਫੜੇ ਗਏ ਸਰ?
ਇਹ ਦਾਣਾ ਮੰਡੀ ਤੋਂ ਇਨਫੋਰਮੇਸ਼ਨ ਦੇ ਆਧਾਰ ਤੇ ਫੜੇ ਗਏ, ਦਾਣਾ ਮੰਡੀ ਸਲੇਮ ਟਾਬਰੀ ਏਰੀਆ 'ਚ।
ਇੱਕ ਤਾਂ ਸਰ, ਰੇਲਵੇ ਸਟੇਸ਼ਨ ਹੈ ਔਰ ਆ, ਸਾਹਮਣੇ ਕਾਂਗਰਸ ਭਵਨ ਸਾਹਮਣੇ ਰੋਡ ਜਾਂਦਾ ਸਟੇਸ਼ਨ ਉੱਪਰ, ਉਹ ਕਾਫੀ ਰਾਤ ਵਾਲੇ ਕਾਫੀ ਤੇ ਅ, ਬੰਦੇ ਖੜੇ ਹੁੰਦੇ ਨੇ ਸ਼ਰਾਰਤੀ ਅਨਸਰ ਕਹਿ ਲਓ। ਇਹੀ ਲੋਕ ਇੰਟਰਕਨੈਕਟ ਲੱਗਦੇ ਜੀ, ਉੱਥੇ ਪੈਟਰੋਲਿੰਗ ਨਹੀਂ ਹੁੰਦੀ ਰਾਤ ਦੀ।
ਨਹੀਂ, ਹੁਣ ਉਹ ਉਹੀ ਗੱਲ ਸਹੀ ਕਰ ਰਹੇ ਉੱਥੇ ਪੈਟਰੋਲਿੰਗ।
ਸਰ, ਪਹਿਲਾਂ ਵੀ ਗੱਲ ਹੋਈ ਸੀ ਪੈਟਰੋਲਿੰਗ, ਲੇਕਿਨ ਪੈਟਰੋਲਿੰਗ ਹੁੰਦੀ ਨਹੀਂ ਉੱਥੇ।
ਨਹੀਂ ਨਹੀਂ ਪੈਟਰੋਲਿੰਗ ਵਾਲੇ ਪੀਸੀਆਰ ਨੂੰ ਵੀ ਕੀਤਾ ਗਿਆ, ਜਿਹੜੀ ਇਹ ਸਾਡੀ ਉਹ ਦੂਸਰੀਆਂ ਵੈਨਾਂ ਵੀ ਨੇ, ਜਿਹੜੀਆਂ ਆਰਟੀਆ ਵੈਨਾਂ, ਉਹਨਾਂ ਨੂੰ ਵੀ ਅਹ, ਹਦਾਇਤ ਕੀਤੀ ਕਿ ਉਹ ਜਿਹੜੇ ਜਿਹੜੇ ਜਿੱਥੇ ਰਸ਼ ਵਾਲਾ ਏਰੀਆ ਹੁੰਦਾ ਹੈ ਜਾਂ ਜਿੱਥੇ ਕੋਈ ਅਬੰਡੈਂਟ ਏਰੀਆ, ਜਿੱਥੇ ਸ਼ਰਾਰਤਾਂ ਸ਼ਰਾਰਤੀ ਅਨਸਰ ਕੱਢਦੇ ਆ ਵਾਰਦਾਤਾਂ ਲਈ, ਉੱਥੇ ਉਹ ਗਸ਼ਤ ਵਧਾ ਦਿੱਤੀ ਉਹਨਾਂ ਦੀ।
ਅੱਛਾ ਅੱਛਾ ਸਰ,
ਰਿਕਾਰਡ ਵੀ ਹੈਗਾ ਸਰ, ਬੈਕਗ੍ਰਾਉਂਡ ਕੁਝ?
ਅਜੇ ਉਹ ਪ- ਪੁੱਛਗਿੱਛ ਕਰਨੀ ਬਾਕੀ ਹੈ। ਇੱਕ ਮੁਕੱਦਮਾ ਨਿਕਲਿਆ ਉਹਨਾਂ ਦਾ, ਪੁੱਛਗਿੱਛ ਪੈਂਡਿੰਗ ਹੈ ਜੀ।
ਠੀਕ ਹੈ ਜੀ।
ਠੀਕ ਹੈ।
ਆਰੋਪੀ ਦੇ ਫੋਟੋ ਕਰਕੇ।
ਉਹ ਆ ਗਏ ਬੰਦੇ।
ਮਾਈਕ ਚੱਕ ਲਓ ਜੀ। ਹਾਂਜੀ ਸਰ।
ਸਟਾਰਟ ਜੀ। ਹਾਂਜੀ ਸਰ।
ਓਏ ਪ੍ਰਧਾਨ ਜੀ, ਜਗ੍ਹਾ ਖਾਲੀ ਕਰ ਦਿਓ ਇੱਥੋਂ।
ਇੱਕ ਮਾਨਯੋਗ ਸ੍ਰੀ ਸਵਪਨ ਸ਼ਰਮਾ ਜੀ ਆਈਪੀਐਸ ਸੀ ਸਾਹਿਬ ਦੀ ਹਦਾਇਤਾਂ ਤੇ ਤੇ ਏਡੀਜੀ ਸਾਹਿਬ ਸ੍ਰੀ ਸਮੀਰ ਵਰਮਾ ਜੀ ਦੀ ਹਦਾਇਤਾਂ ਤੇ ਐਸ ਐਸਐਚਓ ਸਲੇਮ ਟਾਬਰੀ ਵੱਲੋਂ ਬਹੁਤ ਵਧੀਆ ਕੰਮ ਕੀਤਾ ਗਿਆ।
ਆ ਭਾਈ, ਦੋ ਬੰਦੇ ਖਾਲੀ ਕਰਿਓ ਭਾਈ ਸਾਹਿਬ। ਆਪਾਂ ਤਾਈ ਦੇਖਣ ਲੱਗੇ ਪ੍ਰਧਾਨ ਸਾਈਡ ਤੇ ਆਈ
ਸ਼ਰਮਾ ਜੀ, ਸਾਇਲੈਂਟ।
ਇਹਨਾਂ ਵੱਲੋਂ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ, ਜਿਹਦੇ ਵਿੱਚ ਰਾਹੁਲ ਕੁਮਾਰ, ਸੋਨੂ, ਅੰਕੁਸ਼ ਪੁੱਤਰ ਸੋਹਨ ਲਾਲ, ਇੱਕ ਵਾਸੀ ਅ, ਟਿੱਬਾ ਰੋਡ ਦਾ, ਇੱਕ ਹੈਗਾ ਅ, ਸਲੇ- ਪੀਰੂ ਬੰਦੇ ਦਾ। ਇਹਨਾਂ ਦੋਨਾਂ ਨੂੰ ਕਾਬੂ ਕਰਕੇ ਅ, ਇਹਨਾਂ ਤੋਂ ਚਾਰ ਵਹੀਕਲ ਚੋਰੀ ਦੇ ਜਿਹੜੇ ਬਰਾਮਦ ਕਰਾਏ ਗਏ, ਦੋ ਮੋਟਰਸਾਈਕਲ ਔਰ ਦੋ ਐਕਟਿਵਾ ਸਕੂਟਰੀ ਜਿਹੜੀਆਂ ਉਹ ਬਰਾਮਦ ਕਰਾਈਆਂ। ਇੱਕ ਇਹਨਾਂ ਕੋਲ ਦਾਤ ਮਿਲਿਆ ਲੋਹੇ ਦਾ, ਅ, ਜਿਹਦੇ ਨਾਲ ਇਹ ਵਾਰਦਾਤ ਕਰਦੇ ਸੀਗੇ। ਅ, ਅੱਗੇ ਤੋਂ ਸਾਡੇ ਕੋਲ ਰਿਮਾਂਡ ਤੇ ਨੇ, ਕੋਸ਼ਿਸ਼ ਕਰਦੇ ਹਾਂ ਵੀ ਇਹਨਾਂ ਤੋਂ ਹੋਰ ਵੀ ਸਾਨੂੰ ਉਮੀਦ ਹੈ ਵੀ ਕੋਈ ਹੋਰ ਵਹੀਕਲ ਵੀ ਬਰਾਮਦ ਹੋਣ ਦੀ ਉਮੀਦ ਹੈ ਜੀ। ਤੇ ਇਹਦੇ ਵਿੱਚ ਇੱਕ ਬੰਦਾ ਜਿਹੜਾ ਹੈਗਾ ਅੰਕੁਸ਼ ਕੁ- ਅੰਕੁਸ਼ ਕੁਮਾਰ ਹੈ, ਅੰਕੁਸ਼, ਉਹਦੇ ਤੇ ਪਹਿਲਾਂ ਵੀ ਇੱਕ ਦੋ ਹਜ਼ਾਰ ਤੇਈ ਦੇ ਵਿੱਚ ਮੁਕੱਦਮਾ ਨੰਬਰ ਤੇਈ ਸੀਗਾ, ਜਿਹੜਾ ਡਿਵੀਜ਼ਨ ਨੰਬਰ ਤਿੰਨ ਵਿੱਚ ਦਰਜ ਕੀਤਾ ਆਰਮ ਐਕਟ ਦਾ, ਉਹਦੇ ਕੋਲੋਂ ਵੈਪਨ ਬਰਾਮਦ ਹੋਇਆ ਪਹਿਲਾਂ।
ਸਰ, ਇਹਨਾਂ ਤੇ ਪਹਿਲਾਂ ਵੀ ਮੁਕੱਦਮੇ ਦਰਜ ਹੈ?
ਹਾਂਜੀ ਹਾਂਜੀ ਇੱਕ ਬੰਦੇ ਤੇ ਅੰਕੁਸ਼ ਕੁਮਾਰ ਤੇ ਹੈਗਾ ਮੁਕੱਦਮਾ, ਇੱਕ ਆਰਮ ਐਕਟ ਦਾ ਮੁਕੱਦਮਾ ਹੈ ਦੋ ਹਜ਼ਾਰ ਤੇਈ ਦਾ।
ਸਰ, ਕਿੰਨੀ ਉਮਰ ਕਿੰਨੀ ਇਹਨਾਂ ਦੀ?
ਇਹ ਤੇਈ ਚੌਵੀ ਸਾਲ ਦੇ ਦੋਨੇ।
ਤੇ ਨਸ਼ਾ ਕਰਨ ਦੇ ਵੀ ਆਦੀ?
ਇਹ ਨਸ਼ਾ ਕਰਦੇ ਦੋਨੇ, ਆਦੀ ਨਸ਼ਾ ਕਰਨ ਦੇ ਆਦੀ।
ਤੇ ਪਹਿਲਾਂ ਇਹਨਾਂ ਤੇ ਕਿੰਨੇ ਮੁਕੱਦਮੇ ਦਰਜ ਹੈ?
ਬਸ ਇੱਕੋ ਮੁਕੱਦਮਾ ਦਰਜ ਇੱਕ ਬੰਦੇ ਤੇ, ਅੰਕੁਸ਼ ਤੇ।
ਤੇ ਕਿਹੜੇ ਏਰੀਏ 'ਚ ਜ਼ਿਆਦਾ ਇਹ ਕਰਦੇ ਸੀਗੇ ਚੋਰੀ, ਕਿਹੜੇ ਏਰੀਏ 'ਚ ਜ਼ਿਆਦਾ ਹੋਈ?
ਚੋਰੀ ਤਾਂ ਸਾਰੇ ਏਰੀਆ ਚੋਂ ਮਤਲਬ ਸ਼ਿਕਾਇਤਾਂ ਹੁੰਦੀਆਂ ਵੀ ਵਹੀਕਲ ਚੋਰੀ ਚਾਰੀ ਤੋਂ, ਉਹਨਾਂ ਦੀ ਪੁੱਛਗਿੱਛ ਅਜੇ ਪੈਂਡਿੰਗ ਹੈ। ਉਸ ਤੋਂ ਬਾਅਦ ਪਤਾ ਲੱਗੂਗਾ ਵੀ ਇਹਨਾਂ ਨੇ ਕਿੱਥੋਂ ਕਿੱਥੋਂ ਚੋਰੀ ਕੀਤੀ ਹੈ ਤੇ ਪਹਿਲਾਂ ਇੱਥੇ ਵਹੀਕਲ ਦੇ ਕੇ ਦੇ ਕੇ ਦਿੰਦੇ ਕਿਵੇਂ ਅੱਗੇ, ਮਤਲਬ ਚੋਰੀ ਕਰਕੇ ਵਹੀਕਲ ਦਾ ਯੂਜ਼ ਕਿਵੇਂ ਕਰਦੇ ਸੀ।
ਉਹਦੇ ਬਾਰੇ ਦੱਸਿਆ ਨਹੀਂ ਜਾਂਦਾ ਕਿੱਥੇ
ਸਰ
ਉਹ ਅਜੇ ਪੈਂਡਿੰਗ ਹੈ, ਜੇ ਪੁੱਛਗਿੱਛ ਬਾਕੀ ਹੈ, ਅਜੇ ਰਿਮਾਂਡ ਤੇ ਹੈ।
ਸਰ, ਸੌਫਟ ਸੌਫਟ ਟਾਰਗੇਟ ਕਿਹੜੇ ਹੁੰਦੇ? ਸੌਫਟ ਟਾਰਗੇਟ ਕਿਹੜੇ ਨਾਲ?
ਸੌ ਰੁਪਏ ਟਾਗਾ ਜਿਹੜਾ ਵਹੀਕਲ ਲਾਪਰ ਖੜਾ ਹੁੰਦਾ ਸੀ, ਕਿਤੇ ਪਾਰਕਿੰਗ ਖੜਾ ਹੁੰਦਾ ਸੀਗਾ, ਉਸ ਨੂੰ ਇਹ ਮਤਲਬ ਚਾਬੀ, ਜਾਲੀ ਚਾਬੀ ਲਾ ਕੇ ਤੇ ਲੈ ਜਾਂਦੇ ਚੋਰੀ ਕਰਕੇ।
ਸਰ, ਅੱਗੇ ਕਿਤੇ ਸੇਲ ਵੀ ਕਰਦੇ ਹੁੰਦੇ ਸੀ?
ਰਹਿਣ ਵਾਲੇ ਕਿੱਥੇ ਦੇ?
ਨਹੀਂ, ਅਜੇ ਉਹ ਪੁੱਛਗਿੱਛ ਕਰਨੀ ਬਾਕੀ ਹੈ ਜੀ ਵੀ ਸੇਲ ਕਰਦੇ ਸੀ ਕਿ ਕਿਸੇ ਹੋਰ ਨੂੰ ਮਤਲਬ ਯੂਜ਼ ਵਾਸਤੇ ਜਾਂ ਕਿਸੇ ਵਾਰਦਾਤ ਵਾਸਤੇ ਵਰਤਦੇ ਸੀ, ਉਹ ਅਜੇ ਪੈਂਡਿੰਗ ਹੈ।
ਸਰ, ਇਹ ਕਿੱਥੇ ਦੇ ਰਹਿਣ ਵਾਲੇ ਹੈ?
ਇੱਕ ਤਾਂ ਪੀਰੂ ਬੰਦੇ ਦੇ ਰਹਿਣ ਵਾਲਾ, ਇੱਕ ਟਿੱਬੇ ਰੋਡ ਦੇ ਰਹਿਣ ਵਾਲਾ।
ਕਿਹੜੇ ਏਰੀਆ 'ਚ ਫੜੇ ਗਏ ਸਰ?
ਇਹ ਦਾਣਾ ਮੰਡੀ ਤੋਂ ਇਨਫੋਰਮੇਸ਼ਨ ਦੇ ਆਧਾਰ ਤੇ ਫੜੇ ਗਏ, ਦਾਣਾ ਮੰਡੀ ਸਲੇਮ ਟਾਬਰੀ ਏਰੀਆ 'ਚ।
ਇੱਕ ਤਾਂ ਸਰ, ਰੇਲਵੇ ਸਟੇਸ਼ਨ ਹੈ ਔਰ ਆ, ਸਾਹਮਣੇ ਕਾਂਗਰਸ ਭਵਨ ਸਾਹਮਣੇ ਰੋਡ ਜਾਂਦਾ ਸਟੇਸ਼ਨ ਉੱਪਰ, ਉਸ ਕਾਫੀ ਰਾਤ ਵਾਲੇ ਕਾਫੀ ਤੇ ਅ, ਬੰਦੇ ਖੜੇ ਹੁੰਦੇ ਨੇ ਸ਼ਰਾਰਤੀ ਅਨਸਰ ਕਹਿ ਲਓ। ਇਹੀ ਲੋਕ ਇੰਟਰਕਨੈਕਟ ਲੱਗਦੇ ਜੀ, ਉੱਥੇ ਪੈਟਰੋਲਿੰਗ ਨਹੀਂ ਹੁੰਦੀ ਰਾਤ ਦੀ।
ਨਹੀਂ, ਹੁਣ ਉਹ ਉਹੀ ਗੱਲ ਸਹੀ ਕਰ ਰਹੇ ਉੱਥੇ ਪੈਟਰੋਲਿੰਗ।
ਸਰ, ਇਹ ਪਹਿਲਾਂ ਵੀ ਗੱਲ ਹੋਈ ਸੀ ਪੈਟਰੋਲਿੰਗ, ਲੇਕਿਨ ਪੈਟਰੋਲਿੰਗ ਹੁੰਦੀ ਨਹੀਂ ਉੱਥੇ।
ਨਹੀਂ ਨਹੀਂ ਪੈਟਰੋਲਿੰਗ ਵਾਲੇ ਪੀਸੀਆਰ ਨੂੰ ਵੀ ਕੀਤਾ ਗਿਆ। ਜਿਹੜੀ ਇਹ ਸਾਡੀ ਉਹ ਦੂਸਰੀਆਂ ਵੈਨਾਂ ਵੀ ਨੇ, ਜਿਹੜੀਆਂ ਆਰਟੀਆ ਵੈਨਾਂ, ਉਹਨਾਂ ਨੂੰ ਵੀ ਅਹ, ਹਦਾਇਤ ਕੀਤੀ ਕਿ ਉਹ ਜਿਹੜੇ ਜਿਹੜੇ ਜਿੱਥੇ ਰਸ਼ ਵਾਲਾ ਏਰੀਆ ਹੁੰਦਾ ਹੈ ਜਾਂ ਜਿੱਥੇ ਕੋਈ ਅਬੰਡੈਂਟ ਏਰੀਆ, ਜਿੱਥੇ ਸ਼ਰਾਰਤਾਂ ਸ਼ਰਾਰਤੀ ਅਨਸਰ ਕੱਢਦੇ ਆ ਵਾਰਦਾਤਾਂ ਲਈ, ਉੱਥੇ ਉਹ ਗਸ਼ਤ ਵਧਾ ਦਿੱਤੀ ਉਹਨਾਂ ਦੀ।
ਅੱਛਾ ਅੱਛਾ ਸਰ, ਕ੍ਰਿਮੀਨਲ ਰਿਕਾਰਡ ਵੀ ਹੈਗਾ ਦਾ ਬੈਕਗ੍ਰਾਉਂਡ ਕੁਝ?
ਅਜੇ ਉਹ ਪ- ਪੁੱਛਗਿੱਛ ਕਰਨੀ ਬਾਕੀ ਹੈ। ਇੱਕ ਮੁਕੱਦਮਾ ਨਿਕਲਿਆ ਉਹਨਾਂ ਦਾ, ਪੁੱਛਗਿੱਛ ਪੈਂਡਿੰਗ ਹੈ ਜੀ।
ਠੀਕ ਹੈ ਜੀ।
ਠੀਕ ਹੈ।
ਆਰੋਪੀ ਲਿਓ ਫੋਟੋ ਕਰਕੇ।
ਉਹ ਆ ਗਏ ਬੰਦੇ।
ਅੱਜ ਚੱਕੋ ਜੀ ਸਰ।
ਹਾਂਜੀ ਸਰ।
ਓਏ ਪ੍ਰਧਾਨ ਜੀ, ਜਗ੍ਹਾ ਖਾਲੀ ਕਰ ਦਿਓ।
ਇੱਕ ਮਾਨਯੋਗ ਸ੍ਰੀ ਸਵਪਨ ਸ਼ਰਮਾ ਜੀ ਆਈਪੀਐਸ ਸੀਪੀ ਸਾਹਿਬ ਦੀ ਹਦਾਇਤਾਂ ਤੇ ਤੇ ਏਡੀਜੀ ਸਾਹਿਬ ਸ੍ਰੀ ਸਮੀਰ ਵਰਮਾ ਜੀ ਦੀ ਹਦਾਇਤਾਂ ਤੇ ਐਸ ਐਸਐਚਓ ਸਲੇਮ ਟਾਬਰੀ ਵੱਲੋਂ ਬਹੁਤ ਵਧੀਆ ਕੰਮ ਕੀਤਾ ਗਿਆ।
ਆ ਭਾਈ, ਦੋ ਬੰਦੇ ਖਾਲੀ ਕਰਿਓ ਭਾਈ ਸਾਹਿਬ। ਆਪਾਂ ਤਾਈ ਠੇਕੇ ਕਰੋ ਅੱਗੇ ਆਇਆ ਪ੍ਰਧਾਨ ਸਾਈਡ ਦੀ ਆਈ
ਸ਼ਰਮਾ ਜੀ, ਸਾਇਲੈਂਟ।
ਇਹਨਾਂ ਵੱਲੋਂ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ, ਜਿਹਦੇ ਵਿੱਚ ਰਾਹੁਲ ਕੁਮਾਰ, ਸੋਨੂ, ਅੰਕੁਸ਼ ਪੁੱਤਰ ਸੋਹਨ ਲਾਲ, ਇੱਕ ਵਾਸੀ ਅ, ਟਿੱਬਾ ਰੋਡ ਦਾ, ਇੱਕ ਹੈਗਾ ਅ, ਸਲੇ- ਪੀਰੂ ਬੰਦੇ ਦਾ। ਇਹਨਾਂ ਦੋਨਾਂ ਨੂੰ ਕਾਬੂ ਕਰਕੇ ਅ, ਇਹਨਾਂ ਤੋਂ ਚਾਰ ਵਹੀਕਲ ਚੋਰੀ ਦੇ ਜਿਹੜੇ ਬਰਾਮਦ ਕਰਾਏ ਗਏ, ਦੋ ਮੋਟਰਸਾਈਕਲ ਔਰ ਦੋ ਐਕਟਿਵਾ ਸਕੂਟਰੀ ਜਿਹੜੀਆਂ ਉਹ ਬਰਾਮਦ ਕਰਾਈਆਂ। ਇੱਕ ਇਹਨਾਂ ਕੋਲੋਂ ਦਾਤ ਮਿਲਿਆ ਲੋਹੇ ਦਾ, ਅਹ ਜਿਹਦੇ ਨਾਲ ਇਹ ਵਾਰਦਾਤ ਕਰਦੇ ਸੀਗੇ। ਅੱਗੇ ਤੋਂ ਸਾਡੇ ਕੋਲ ਰਿਮਾਂਡ ਤੇ ਨੇ, ਕੋਸ਼ਿਸ਼ ਕਰਦੇ ਹਾਂ ਵੀ ਇਹਨਾਂ ਤੋਂ ਹੋਰ ਵੀ ਸਾਨੂੰ ਉਮੀਦ ਹੈ ਵੀ ਕੋਈ ਹੋਰ ਵਹੀਕਲ ਵੀ ਬਰਾਮਦ ਹੋਣ ਦੀ ਉਮੀਦ ਹੈ ਜੀ। ਤੇ ਇਹਦੇ ਵਿੱਚ ਇੱਕ ਬੰਦਾ ਜਿਹੜਾ ਹੈਗਾ ਅੰਕੁਸ਼ ਕੁ- ਅੰਕੁਸ਼ ਕੁਮਾਰ ਹੈ, ਅੰਕੁਸ਼, ਉਹਦੇ ਤੇ ਪਹਿਲਾਂ ਵੀ ਇੱਕ ਦੋ ਹਜ਼ਾਰ ਤੇਈ ਦੇ ਵਿੱਚ ਮੁਕੱਦਮਾ ਨੰਬਰ ਤੇਈ ਸੀਗਾ, ਜਿਹੜਾ ਡਿਵੀਜ਼ਨ ਨੰਬਰ ਤਿੰਨ ਵਿੱਚ ਦਰਜ ਕੀਤਾ ਆਰਮ ਐਕਟ ਦਾ, ਉਹਦੇ ਕੋਲੋਂ ਵੈਪਨ ਬਰਾਮਦ ਹੋਇਆ ਪਹਿਲਾਂ।
ਸਰ, ਇਹਨਾਂ ਤੇ ਪਹਿਲਾਂ ਵੀ ਮੁਕੱਦਮੇ ਦਰਜ ਹੈ?
ਹਾਂਜੀ ਹਾਂਜੀ ਇੱਕ ਬੰਦੇ ਤੇ ਅੰਕੁਸ਼ ਕੁਮਾਰ ਤੇ ਹੈਗਾ ਮੁਕੱਦਮਾ, ਇੱਕ ਆਰਮ ਐਕਟ ਦਾ ਮੁਕੱਦਮਾ ਹੈ ਦੋ ਹਜ਼ਾਰ ਤੇਈ ਦਾ।
ਸਰ, ਕਿੰਨੀ ਉਮਰ ਕਿੰਨੀ ਇਹਨਾਂ ਦੀ?
ਇਹ ਤੇਈ ਚੌਵੀ ਸਾਲ ਦੇ ਦੋਨੇ।
ਤੇ ਨਸ਼ਾ ਕਰਨ ਦੇ ਵੀ ਆਦੀ?
ਇਹ ਨਸ਼ਾ ਕਰਦੇ ਦੋਨੇ, ਆਦੀ ਨਸ਼ਾ ਕਰਨ ਦੇ ਆਦੀ।
ਤੇ ਪਹਿਲਾਂ ਇਹਨਾਂ ਤੇ ਕਿੰਨੇ ਮੁਕੱਦਮੇ ਦਰਜ ਹੈ?
ਬਸ ਇੱਕੋ ਮੁਕੱਦਮਾ ਦਰਜ ਇੱਕ ਬੰਦੇ ਤੇ, ਅੰਕੁਸ਼ ਦੀ।
ਤੇ ਕਿਹੜੇ ਏਰੀਏ ਤੋਂ ਜ਼ਿਆਦਾ ਇਹ ਕਰਦੇ ਸੀਗੇ ਚੋਰੀ, ਕਿਹੜੇ ਏਰੀਏ ਤੋਂ ਜ਼ਿਆਦਾ ਹੋਈ?
ਚੋਰੀ ਤਾਂ ਸਾਰੇ ਏਰੀਆ ਤੋਂ ਮਤਲਬ ਸ਼ਿਕਾਇਤਾਂ ਹੁੰਦੀਆਂ ਵੀ ਵਹੀਕਲ ਚੋਰੀ ਚਾਰੀ ਤੋਂ, ਉਹਨਾਂ ਦੀ ਪੁੱਛਗਿੱਛ ਅਜੇ ਪੈਂਡਿੰਗ ਹੈ। ਉਸ ਤੋਂ ਬਾਅਦ ਪਤਾ ਲੱਗੂਗਾ ਵੀ ਇਹਨਾਂ ਨੇ ਕਿੱਥੋਂ ਕਿੱਥੋਂ ਚੋਰੀ ਕੀਤੀ ਹੈ ਤੇ ਪਹਿਲਾਂ ਇੱਥੇ ਵਹੀਕਲ ਦੇ ਕੇ ਦੇ ਕੇ ਦਿੰਦੇ ਕਿਵੇਂ ਅੱਗੇ, ਮਤਲਬ ਚੋਰੀ ਕਰਕੇ ਵਹੀਕਲ ਦਾ ਯੂਜ਼ ਕਿਵੇਂ ਕਰਦੇ ਸੀ।
ਸਰ।
ਉਹਦੇ ਬਾਰੇ ਦੱਸਿਆ ਨਹੀਂ ਜਾਂਦਾ ਕਿੱਥੇ
ਉਹ ਅਜੇ ਪੈਂਡਿੰਗ ਹੈ, ਜੇ ਪੁੱਛਗਿੱਛ ਬਾਕੀ ਹੈ ਅਜੇ ਰਿਮਾਂਡ ਤੇ।
ਸਰ, ਸੌਫਟ ਸੌਫਟ ਟਾਰਗੇਟ ਕਿਹੜੇ ਹੁੰਦੇ? ਸੌਫਟ ਟਾਰਗੇਟ ਕਿਹੜੇ ਨਾਲ?
ਸੌ ਰੁਪਏ ਟਾਗਾ ਜਿਹੜਾ ਵਹੀਕਲ ਲਾਪਰ ਖੜਾ ਹੁੰਦਾ ਸੀ, ਕਿਤੇ ਪਾਰਕਿੰਗ ਖੜਾ ਹੁੰਦਾ ਸੀਗਾ, ਉਸ ਨੂੰ ਇਹ ਮਤਲਬ ਚਾਬੀ ਜਾਲੀ ਚਾਬੀ ਲਾ ਕੇ ਤੇ ਲੈ ਜਾਂਦੇ ਚੋਰੀ ਕਰਕੇ।
ਸਰ, ਅੱਗੇ ਕਿਤੇ ਸੇਲ ਵੀ ਕਰਦੇ ਹੁੰਦੇ ਸੀ?
ਰਹਿਣੇ ਵਾਲੇ ਕਿੱਥੇ ਨੇ?
ਨਹੀਂ, ਅਜੇ ਉਹ ਪੁੱਛਗਿੱਛ ਕਰਨੀ ਬਾਕੀ ਹੈ ਜੀ ਵੀ ਸੇਲ ਕਰਦੇ ਸੀ ਕਿ ਕਿਸੇ ਹੋਰ ਨੂੰ ਮਤਲਬ ਯੂਜ਼ ਵਾਸਤੇ ਜਾਂ ਕਿਸੇ ਵਾਰਦਾਤ ਵਾਸਤੇ ਵਰਤਦੇ ਸੀ, ਉਹ ਅਜੇ ਪੈਂਡਿੰਗ ਹੈ।
ਸਰ, ਇਹ ਕਿੱਥੇ ਦੇ ਰਹਿਣ ਵਾਲੇ ਹੈ?
ਇੱਕ ਤਾਂ ਪੀਰੂ ਬੰਦੇ ਦੇ ਰਹਿਣ ਵਾਲਾ, ਇੱਕ ਟਿੱਬੇ ਰੋਡ ਦੇ ਰਹਿਣ ਵਾਲਾ।
ਕਿਹੜੇ ਏਰੀਏ 'ਚ ਫੜੇ ਗਏ ਸਰ?
ਇਹ ਦਾਣਾ ਮੰਡੀ ਤੋਂ ਇਨਫੋਰਮੇਸ਼ਨ ਦੇ ਆਧਾਰ ਤੇ ਫੜੇ ਗਏ, ਦਾਣਾ ਮੰਡੀ ਸਲੇਮ ਟਾਬਰੀ ਏਰੀਆ 'ਚ।
ਇੱਕ ਤਾਂ ਸਰ ਰੇਲਵੇ ਸਟੇਸ਼ਨ ਹੈ ਔਰ ਆ, ਸਾਹਮਣੇ ਕਾਂਗਰਸ ਭਵਨ ਸਾਹਮਣੇ ਰੋਡ ਜਾਂਦਾ ਸਟੇਸ਼ਨ ਉੱਪਰ, ਉਸ ਕਾਫੀ ਰਾਤ ਵਾਲੇ ਕਾਫੀ ਤੇ ਅ, ਬੰਦੇ ਖੜੇ ਹੁੰਦੇ ਨੇ ਸ਼ਰਾਰਤੀ ਅਨਸਰ ਕਹਿ ਲਓ। ਇਹੀ ਲੋਕ ਇੰਟਰਕਨੈਕਟ ਲੱਗਦੇ ਜੀ, ਉੱਥੇ ਪੈਟਰੋਲਿੰਗ ਨਹੀਂ ਹੁੰਦੀ ਰਾਤ ਦੇ ਵਿੱਚ।
ਨਹੀਂ, ਹੁਣ ਉਹ ਉਹੀ ਗੱਲ ਸਾਰੀ ਕਰ ਰਹੇ ਉੱਥੇ ਪੈਟਰੋਲਿੰਗ।
ਸਰ, ਇਹ ਪਹਿਲਾਂ ਵੀ ਗੱਲ ਹੋਈ ਸੀ ਪੈਟਰੋਲਿੰਗ, ਲੇਕਿਨ ਪੈਟਰੋਲਿੰਗ ਹੁੰਦੀ ਨਹੀਂ ਉੱਥੇ।
ਨਹੀਂ ਨਹੀਂ ਪੈਟਰੋਲਿੰਗ ਵਾਲੇ ਪੀਸੀਆਰ ਨੂੰ ਵੀ ਕੀਤਾ ਗਿਆ। ਜਿਹੜੀ ਇਹ ਸਾਡੀ ਉਹ ਦੂਸਰੀਆਂ ਵੈਨਾਂ ਵੀ ਨੇ, ਜਿਹੜੀਆਂ ਆਰਟੀਆ ਵੈਨਾਂ, ਉਹਨਾਂ ਨੂੰ ਵੀ ਅਹ, ਹਦਾਇਤ ਕੀਤੀ ਕਿ ਉਹ ਜਿਹੜੇ ਜਿਹੜੇ ਜਿੱਥੇ ਰਸ਼ ਵਾਲਾ ਏਰੀਆ ਹੁੰਦਾ ਹੈ ਜਾਂ ਜਿੱਥੇ ਕੋਈ ਅਬੰਡੈਂਟ ਏਰੀਆ, ਜਿੱਥੇ ਸ਼ਰਾਰਤਾਂ ਸ਼ਰਾਰਤੀ ਅਨਸਰ ਕੱਢਦੇ ਆ ਵਾਰਦਾਤਾਂ ਲਈ, ਉੱਥੇ ਉਹ ਗਸ਼ਤ ਵਧਾ ਦਿੱਤੀ ਉਹਨਾਂ ਦੀ।
ਅੱਛਾ ਅੱਛਾ ਸਰ, ਕ੍ਰਿਮੀਨਲ ਰਿਕਾਰਡ ਵੀ ਹੈਗਾ ਦਾ ਬੈਕਗ੍ਰਾਉਂਡ ਕੁਝ?
ਅਜੇ ਉਹ ਪ- ਪੁੱਛਗਿੱਛ ਕਰਨੀ ਬਾਕੀ ਹੈ। ਇੱਕ ਮੁਕੱਦਮਾ ਨਿਕਲਿਆ ਉਹਨਾਂ ਦਾ, ਪੁੱਛਗਿੱਛ ਪੈਂਡਿੰਗ ਹੈ ਜੀ।
ਠੀਕ ਹੈ ਜੀ।
ਠੀਕ ਹੈ।
ਆਰੋਪੀ ਲਿਓ ਫੋਟੋ ਕਰਕੇ।
ਉਹ ਆ ਗਏ ਬੰਦੇ।
ਹਾਂਜੀ ਸਰ।
ਓਏ ਪ੍ਰਧਾਨ ਜੀ, ਜਗ੍ਹਾ ਖਾਲੀ ਕਰ ਦਿਓ।
ਇੱਕ ਮਾਨਯੋਗ ਸ੍ਰੀ ਸਵਪਨ ਸ਼ਰਮਾ ਜੀ ਆਈਪੀਐਸ ਸੀ ਸਾਹਿਬ ਦੀ ਹਦਾਇਤਾਂ ਤੇ ਤੇ ਏਡੀ ਸਾਹਿਬ ਸ੍ਰੀ ਸਮੀਰ ਵਰਮਾ ਜੀ ਦੀ ਹਦਾਇਤਾਂ ਤੇ ਐਸ ਐਸਐਚਓ ਸਲੇਮ ਟਾਬਰੀ ਵੱਲੋਂ ਬਹੁਤ ਵਧੀਆ ਕੰਮ ਕੀਤਾ ਗਿਆ।
ਆਪਾਂ ਤਾਈ
ਸ਼ਰਮਾ ਜੀ।
ਇਹਨਾਂ ਵੱਲੋਂ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ, ਜਿਹਦੇ ਵਿੱਚ ਰਾਹੁਲ ਕੁਮਾਰ, ਸੋਨੂ, ਅੰਕੁਸ਼ ਪੁੱਤਰ ਸੋਹਨ ਲਾਲ, ਇੱਕ ਵਾਸੀ ਅ, ਟਿੱਬਾ ਰੋਡ ਦਾ, ਇੱਕ ਹੈਗਾ ਅ, ਸਲੇ- ਪੀਰੂ ਬੰਦੇ ਦਾ। ਇਹਨਾਂ ਦੋਨਾਂ ਨੂੰ ਕਾਬੂ ਕਰਕੇ ਅ, ਇਹਨਾਂ ਤੋਂ ਚਾਰ ਵਹੀਕਲ ਚੋਰੀ ਦੇ ਜਿਹੜੇ ਬਰਾਮਦ ਕਰਾਏ ਗਏ, ਦੋ ਮੋਟਰਸਾਈਕਲ ਔਰ ਦੋ ਐਕਟਿਵਾ ਸਕੂਟਰੀਆਂ ਜਿਹੜੀਆਂ ਉਹ ਬਰਾਮਦ ਕਰਾਈਆਂ। ਇੱਕ ਇਹਨਾਂ ਕੋਲੋਂ ਦਾਤ ਮਿਲਿਆ ਲੋਹੇ ਦਾ, ਅ, ਜਿਹਦੇ ਨਾਲ ਇਹ ਵਾਰਦਾਤ ਕਰਦੇ ਸੀਗੇ। ਅ, ਅੱਗੇ ਤੋਂ ਸਾਡੇ ਕੋਲ ਰਿਮਾਂਡ ਤੇ ਨੇ, ਕੋਸ਼ਿਸ਼ ਕਰਦੇ ਹਾਂ ਵੀ ਇਹਨਾਂ ਤੋਂ ਹੋਰ ਵੀ ਸਾਨੂੰ ਉਮੀਦ ਹੈ ਵੀ ਕੋਈ ਹੋਰ ਵਹੀਕਲ ਵੀ ਬਰਾਮਦ ਹੋਣ ਦੀ ਉਮੀਦ ਹੈ ਜੀ। ਤੇ ਇਹਦੇ ਵਿੱਚ ਇੱਕ ਬੰਦਾ ਜਿਹੜਾ ਹੈਗਾ ਅੰਕੁਸ਼ ਕੁ- ਅੰਕੁਸ਼ ਕੁਮਾਰ ਹੈ, ਅੰਕੁਸ਼, ਉਹਦੇ ਤੇ ਪਹਿਲਾਂ ਵੀ ਇੱਕ ਦੋ ਹਜ਼ਾਰ ਤੇਈ ਦੇ ਵਿੱਚ ਮੁਕੱਦਮਾ ਨੰਬਰ ਤੇਈ ਸੀਗਾ, ਜਿਹੜਾ ਡਿਵੀਜ਼ਨ ਨੰਬਰ ਤਿੰਨ ਵਿੱਚ ਦਰਜ ਕੀਤਾ ਆਰਮ ਐਕਟ ਦਾ, ਉਹਦੇ ਕੋਲੋਂ ਵੈਪਨ ਬਰਾਮਦ ਹੋਇਆ ਪਹਿਲਾਂ।
ਸਰ, ਇਹਨਾਂ ਤੇ ਪਹਿਲਾਂ ਵੀ ਮੁਕੱਦਮੇ ਦਰਜ ਹੈ?
ਹਾਂਜੀ ਹਾਂਜੀ ਇੱਕ ਬੰਦੇ ਤੇ, ਅੰਕੁਸ਼ ਕੁਮਾਰ ਤੇ ਹੈਗਾ ਮੁਕੱਦਮਾ, ਇੱਕ ਆਰਮ ਐਕਟ ਦਾ ਮੁਕੱਦਮਾ ਹੈ ਦੋ ਹਜ਼ਾਰ ਤੇਈ ਦਾ।
ਸਰ, ਕਿੰਨੀ ਉਮਰ ਕਿੰਨੀ ਇਹਨਾਂ ਦੀ?
ਇਹ ਤੇਈ ਚੌਵੀ ਸਾਲ ਦੇ ਦੋਨੇ।
ਤੇ ਨਸ਼ਾ ਕਰਨ ਦੇ ਵੀ
ਇਹ ਨਸ਼ਾ ਕਰਦੇ ਦੋਨੇ, ਆਦੀ ਨਸ਼ਾ ਕਰਨ ਦੇ ਆਦੀ।
ਤੇ ਪਹਿਲਾਂ ਇਹਨਾਂ ਤੇ ਕਿੰਨੇ ਮੁਕੱਦਮੇ ਦਰਜ ਹੈ?
ਬਸ ਇੱਕੋ ਮੁਕੱਦਮਾ ਦਰਜ ਇੱਕ ਬੰਦੇ ਤੇ, ਅੰਕੁਸ਼ ਤੇ।
ਤੇ ਕਿਹੜੇ ਏਰੀਏ ਤੋਂ ਜ਼ਿਆਦਾ ਇਹ ਕਰਦੇ ਸੀਗੇ ਚੋਰੀ, ਕਿਹੜੇ ਏਰੀਏ ਤੋਂ ਜ਼ਿਆਦਾ ਹੋਈ?
ਚੋਰੀ ਤਾਂ ਸਾਰੇ ਏਰੀਆ ਤੋਂ ਮਤਲਬ ਸ਼ਿਕਾਇਤਾਂ ਹੁੰਦੀਆਂ ਵੀ ਵਹੀਕਲ ਚੋਰੀ ਚਾਰੀ ਤੋਂ, ਉਹਨਾਂ ਦੀ ਪੁੱਛਗਿੱਛ ਅਜੇ ਪੈਂਡਿੰਗ ਹੈ। ਉਸ ਤੋਂ ਬਾਅਦ ਪਤਾ ਲੱਗੂਗਾ ਵੀ ਇਹਨਾਂ ਨੇ ਕਿੱਥੋਂ ਕਿੱਥੋਂ ਚੋਰੀ ਕੀਤੀ ਹੈ ਤੇ ਪਹਿਲਾਂ ਇੱਥੇ ਵਹੀਕਲ ਦੇ ਕੇ ਦੇ ਕੇ ਦਿੰਦੇ ਕਿਵੇਂ ਅੱਗੇ, ਮਤਲਬ ਚੋਰੀ ਕਰਕੇ ਵਹੀਕਲ ਦਾ ਯੂਜ਼ ਕਿਵੇਂ ਕਰਦੇ ਸੀ।
ਉਹਦੇ ਬਾਰੇ ਦੱਸਿਆ ਨਹੀਂ ਜਾਂਦਾ ਕਿੱਥੇ?
ਉਹ ਅਜੇ ਪੈਂਡਿੰਗ ਹੈ, ਜੇ ਪੁੱਛਗਿੱਛ ਬਾਕੀ ਹੈ ਅਜੇ ਰਿਮਾਂਡ ਤੇ।
ਕਿਹੜੇ ਹੁੰਦੇ ਸੌਫਟ ਟਾਰਗੇਟ ਕਿਹੜੇ ਨਾਲ?
ਸੌ ਰੁਪਏ ਟਾਗਾ ਜਿਹੜਾ ਵਹੀਕਲ ਲਾਪਰ ਖੜਾ ਹੁੰਦਾ ਸੀ, ਕਿਤੇ ਪਾਰਕਿੰਗ ਖੜਾ ਹੁੰਦਾ ਸੀਗਾ, ਉਸ ਨੂੰ ਇਹ ਮਤਲਬ ਚਾਬੀ ਜਾਲੀ ਚਾਬੀ ਲਾ ਕੇ ਤੇ ਲੈ ਜਾਂਦੇ ਚੋਰੀ ਕਰਕੇ।
ਸਰ, ਅੱਗੇ ਕਿਤੇ ਸੇਲ ਵੀ ਕਰਦੇ ਹੁੰਦੇ ਸੀ?
ਨਹੀਂ, ਅਜੇ ਉਹ ਪੁੱਛਗਿੱਛ ਕਰਨੀ ਬਾਕੀ ਹੈ ਜੀ ਵੀ ਸੇਲ ਕਰਦੇ ਸੀ ਕਿ ਕਿਸੇ ਹੋਰ ਨੂੰ ਮਤਲਬ ਯੂਜ਼ ਵਾਸਤੇ ਜਾਂ ਕਿਸੇ ਵਾਰਦਾਤ ਵਾਸਤੇ ਵਰਤਦੇ ਸੀ, ਉਹ ਅਜੇ ਪੈਂਡਿੰਗ ਹੈ।
ਸਰ, ਇਹ ਕਿੱਥੇ ਦੇ ਰਹਿਣ ਵਾਲੇ ਹੈ?
ਇੱਕ ਤਾਂ ਪੀਰੂ ਬੰਦੇ ਦੇ ਰਹਿਣ ਵਾਲਾ, ਇੱਕ ਟਿੱਬੇ ਰੋਡ ਦੇ ਰਹਿਣ ਵਾਲਾ।
ਕਿਹੜੇ ਏਰੀਏ 'ਚ ਫੜੇ ਗਏ ਸਰ?
ਇਹ ਦਾਣਾ ਮੰਡੀ ਤੋਂ ਇਨਫੋਰਮੇਸ਼ਨ ਦੇ ਆਧਾਰ ਤੇ ਫੜੇ ਗਏ, ਦਾਣਾ ਮੰਡੀ ਸਲੇਮ ਟਾਬਰੀ ਏਰੀਆ 'ਚ।
ਇੱਕ ਤਾਂ ਸਰ ਰੇਲਵੇ ਸਟੇਸ਼ਨ ਹੈ ਔਰ ਆ, ਸਾਹਮਣੇ ਕਾਂਗਰਸ ਭਵਨ ਸਾਹਮਣੇ ਰੋਡ ਜਾਂਦਾ ਸਟੇਸ਼ਨ ਉੱਪਰ, ਉਸ ਕਾਫੀ ਰਾਤ ਵਾਲੇ ਕਾਫੀ ਤੇ ਅ, ਬੰਦੇ ਖੜੇ ਹੁੰਦੇ ਨੇ ਸ਼ਰਾਰਤੀ ਅਨਸਰ ਕਹਿ ਲਓ। ਇਹੀ ਲੋਕ ਇੰਟਰਕਨੈਕਟ ਲੱਗਦੇ ਜੀ, ਉੱਥੇ ਪੈਟਰੋਲਿੰਗ ਨਹੀਂ ਹੁੰਦੀ ਰਾਤ ਨੂੰ।
ਨਹੀਂ, ਹੁਣ ਉਹ ਉਹੀ ਗੱਲ ਸਹੀ ਕਰ ਰਹੇ ਉੱਥੇ ਪੈਟਰੋਲਿੰਗ।
ਪਹਿਲਾਂ ਵੀ ਗੱਲ ਹੋਈ ਸੀ ਪੈਟਰੋਲਿੰਗ, ਲੇਕਿਨ ਪੈਟਰੋਲਿੰਗ ਹੁੰਦੀ ਨਹੀਂ ਉੱਥੇ।
ਨਹੀਂ ਨਹੀਂ ਪੈਟਰੋਲਿੰਗ ਵਾਲੇ ਪੀਸੀਆਰ ਨੂੰ ਵੀ ਕੀਤਾ ਗਿਆ। ਜਿਹੜੀ ਇਹ ਸਾਡੀ ਉਹ ਦੂਸਰੀਆਂ ਵੈਨਾਂ ਵੀ ਨੇ ਜਿਹੜੀਆਂ ਆਰਟੀਆ ਵੈਨਾਂ, ਉਹਨਾਂ ਨੂੰ ਵੀ ਅ, ਹਦਾਇਤ ਕੀਤੀ ਕਿ ਉਹ ਜਿਹੜੇ ਜਿਹੜੇ ਜਿੱਥੇ ਰਸ਼ ਵਾਲਾ ਏਰੀਆ ਹੁੰਦਾ ਹੈ ਜਾਂ ਜਿੱਥੇ ਕੋਈ ਅਬੰਡੈਂਟ ਏਰੀਆ, ਜਿੱਥੇ ਸ਼ਰਾਰਤਾਂ ਸ਼ਰਾਰਤੀ ਅਨਸਰ ਕੱਢਦੇ ਆ ਵਾਰਦਾਤਾਂ ਲਈ, ਉੱਥੇ ਉਹ ਗਸ਼ਤ ਵਧਾ ਦਿੱਤੀ ਉਹਨਾਂ ਦੀ।
ਅੱਛਾ ਅੱਛਾ ਸਰ, ਕ੍ਰਿਮੀਨਲ ਰਿਕਾਰਡ ਵੀ ਹੈਗਾ ਦਾ ਬੈਕਗ੍ਰਾਉਂਡ ਕੁਝ?
ਅਜੇ ਉਹ ਪ- ਪੁੱਛਗਿੱਛ ਕਰਨੀ ਬਾਕੀ ਹੈ। ਇੱਕ ਮੁਕੱਦਮਾ ਨਿਕਲਿਆ ਉਹਨਾਂ ਦਾ, ਪੁੱਛਗਿੱਛ ਪੈਂਡਿੰਗ ਹੈ ਜੀ।
ਠੀਕ ਹੈ ਜੀ।
ਠੀਕ ਹੈ।
ਆਰੋਪੀ ਦੇ ਫੋਟੋ ਕਰਕੇ।
ਉਹ ਆ ਗਏ ਬੰਦੇ।
ਮਾਈਕ ਚੱਕ ਲਓ ਜੀ। ਸਰ।
ਹਾਂਜੀ ਸਰ।
ਓਏ ਪ੍ਰਧਾਨ ਜੀ, ਜਗ੍ਹਾ ਖਾਲੀ ਕਰ ਦਿਓ ਇੱਥੋਂ।
ਇੱਕ ਮਾਨਯੋਗ ਸ੍ਰੀ ਸਵਪਨ ਸ਼ਰਮਾ ਜੀ ਆਈਪੀਐਸ ਸੀਪੀ ਸਾਹਿਬ ਦੀ ਹਦਾਇਤਾਂ ਤੇ ਤੇ ਏਡੀਜੀ ਸਾਹਿਬ ਸ੍ਰੀ ਸਮੀਰ ਵਰਮਾ ਜੀ ਦੀ ਹਦਾਇਤਾਂ ਤੇ ਐਸ ਐਸਐਚਓ ਸਲੇਮ ਟਾਬਰੀ ਵੱਲੋਂ ਬਹੁਤ ਵਧੀਆ ਕੰਮ ਕੀਤਾ ਗਿਆ।
ਆ ਭਾਈ, ਦੋ ਬੰਦੇ ਖਾਲੀ ਕਰੇ ਭਾਈ ਸਾਹਿਬ। ਆਪਾਂ ਤਾਈ ਦੇ ਪ੍ਰਧਾਨ ਸਾਈਡ ਦੀ ਆਈ।
ਸ਼ਰਮਾ ਜੀ, ਸਾਇਲੈਂਟ।
ਇਹਨਾਂ ਵੱਲੋਂ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ, ਜਿਹਦੇ ਵਿੱਚ ਰਾਹੁਲ ਕੁਮਾਰ, ਸੋਨੂ, ਅੰਕੁਸ਼ ਪੁੱਤਰ ਸੋਹਣ ਲਾਲ, ਇੱਕ ਵਾਸੀ ਅ, ਟਿੱਬਾ ਰੋਡ ਦਾ, ਇੱਕ ਹੈਗਾ ਅ, ਸਲੇ- ਪੀਰੂ ਬੰਦੇ ਦਾ। ਇਹਨਾਂ ਦੋਨਾਂ ਨੂੰ ਕਾਬੂ ਕਰਕੇ ਅ, ਇਹਨਾਂ ਤੋਂ ਚਾਰ ਵਹੀਕਲ ਚੋਰੀ ਦੇ ਜਿਹੜੇ ਬਰਾਮਦ ਕਰਾਏ ਗਏ, ਦੋ ਮੋਟਰਸਾਈਕਲ ਔਰ ਦੋ ਐਕਟਿਵਾ ਸਕੂਟਰੀ ਜਿਹੜੀਆਂ ਉਹ ਬਰਾਮਦ ਕਰਾਈਆਂ। ਇੱਕ ਇਹਨਾਂ ਕੋਲ ਦਾਤ ਮਿਲਿਆ ਲੋਹੇ ਦਾ, ਅਹ ਜਿਹਦੇ ਨਾਲ ਇਹ ਵਾਰਦਾਤ ਕਰਦੇ ਸੀਗੇ। ਅਹ ਅੱਗੇ ਤੋਂ ਸਾਡੇ ਕੋਲ ਰਿਮਾਂਡ ਤੇ ਨੇ, ਕੋਸ਼ਿਸ਼ ਕਰਦੇ ਹਾਂ ਵੀ ਇਹਨਾਂ ਤੋਂ ਹੋਰ ਵੀ ਸਾਨੂੰ ਉਮੀਦ ਹੈ ਵੀ ਕੋਈ ਹੋਰ ਵਹੀਕਲ ਵੀ ਬਰਾਮਦ ਹੋਣ ਦੀ ਉਮੀਦ ਹੈ ਜੀ। ਤੇ ਇਹਦੇ ਵਿੱਚ ਇੱਕ ਬੰਦਾ ਜਿਹੜਾ ਹੈਗਾ ਅੰਕੁਸ਼ ਕੁ- ਅੰਕੁਸ਼ ਕੁਮਾਰ ਹੈ, ਅੰਕੁਸ਼, ਉਹਦੇ ਤੇ ਪਹਿਲਾਂ ਵੀ ਇੱਕ ਦੋ ਹਜ਼ਾਰ ਤੇਈ ਦੇ ਵਿੱਚ ਮੁਕੱਦਮਾ ਨੰਬਰ ਤੇਈ ਸੀਗਾ, ਜਿਹੜਾ ਡਿਵੀਜ਼ਨ ਨੰਬਰ ਤਿੰਨ ਵਿੱਚ ਦਰਜ ਕੀਤਾ ਆਰਮ ਐਕਟ ਦਾ, ਉਹਦੇ ਕੋਲੋਂ ਵੈਪਨ ਬਰਾਮਦ ਹੋਇਆ ਪਹਿਲਾਂ।
ਸਰ, ਇਹਨਾਂ ਤੇ ਪਹਿਲਾਂ ਵੀ ਮੁਕੱਦਮੇ ਦਰਜ ਹੈ?
ਹਾਂਜੀ ਹਾਂਜੀ ਇੱਕ ਬੰਦੇ ਤੇ ਅੰਕੁਸ਼ ਕੁਮਾਰ ਤੇ ਹੈਗਾ ਮੁਕੱਦਮਾ, ਇੱਕ ਆਰਮ ਐਕਟ ਦਾ ਮੁਕੱਦਮਾ ਹੈ ਦੋ ਹਜ਼ਾਰ ਤੇਈ ਦਾ।
ਸਰ, ਕਿੰਨੀ ਉਮਰ ਕਿੰਨੀ ਇਹਨਾਂ ਦੀ?
ਇਹ ਤੇਈ ਚੌਵੀ ਸਾਲ ਦੇ ਦੋਨੇ।
ਤੇ ਨਸ਼ਾ ਕਰਨ ਦੇ ਵੀ ਆਦੀ?
ਇਹ ਨਸ਼ਾ ਕਰਦੇ ਦੋਨੇ, ਆਦੀ ਨਸ਼ਾ ਕਰਨ ਦੇ ਆਦੀ।
ਤੇ ਪਹਿਲਾਂ ਇਹਨਾਂ ਤੇ ਕਿੰਨੇ ਮੁਕੱਦਮੇ ਦਰਜ ਹੈ?
ਬਸ ਇੱਕੋ ਮੁਕੱਦਮਾ ਦਰਜ ਇੱਕ ਬੰਦੇ ਤੇ, ਅੰਕੁਸ਼ ਦੀ।
ਤੇ ਕਿਹੜੇ ਏਰੀਏ ਤੋਂ ਜ਼ਿਆਦਾ ਇਹ ਕਰਦੇ ਸੀਗੇ ਚੋਰੀ, ਕਿਹੜੇ ਏਰੀਏ ਤੋਂ ਜ਼ਿਆਦਾ ਹੋਈ?
ਚੋਰੀ ਤਾਂ ਸਾਰੇ ਏਰੀਆ ਤੋਂ ਮਤਲਬ ਸ਼ਿਕਾਇਤਾਂ ਹੁੰਦੀਆਂ ਵੀ ਵਹੀਕਲ ਚੋਰੀ ਚਾਰੀ ਤੋਂ, ਉਹਨਾਂ ਦੀ ਪੁੱਛਗਿੱਛ ਅਜੇ ਪੈਂਡਿੰਗ ਹੈ। ਉਸ ਤੋਂ ਬਾਅਦ ਪਤਾ ਲੱਗੂਗਾ ਵੀ ਇਹਨਾਂ ਨੇ ਕਿੱਥੋਂ ਕਿੱਥੋਂ ਚੋਰੀ ਕੀਤੀ ਹੈ ਤੇ ਪਹਿਲਾਂ ਇੱਥੇ ਵਹੀਕਲ ਦੇ ਕੇ ਦੇ ਕੇ ਦਿੰਦੇ ਕਿਵੇਂ ਅੱਗੇ, ਮਤਲਬ ਚੋਰੀ ਕਰਕੇ ਵਹੀਕਲ ਦਾ ਯੂਜ਼ ਕਿਵੇਂ ਕਰਦੇ ਸੀ।
ਉਹਦੇ ਬਾਰੇ ਦੱਸਿਆ ਨਹੀਂ ਜਾਂਦਾ ਕਿੱਥੇ?
ਸਰ।
ਉਹ ਅਜੇ ਪੈਂਡਿੰਗ ਹੈ, ਜੇ ਪੁੱਛਗਿੱਛ ਬਾਕੀ ਹੈ ਅਜੇ ਰਿਮਾਂਡ ਤੇ।
ਸਰ, ਸੌਫਟ ਸੌਫਟ ਟਾਰਗੇਟ ਕਿਹੜੇ ਹੁੰਦੇ? ਸੌਫਟ ਟਾਰਗੇਟ ਕਿਹੜੇ ਨਾਲ?
ਸੌ ਰੁਪਏ ਟਾਗਾ ਜਿਹੜਾ ਵਹੀਕਲ ਲਾਪਰ ਖੜਾ ਹੁੰਦਾ ਸੀ, ਕਿਤੇ ਪਾਰਕਿੰਗ ਖੜਾ ਹੁੰਦਾ ਸੀਗਾ, ਉਸ ਨੂੰ ਇਹ ਮਤਲਬ ਚਾਬੀ ਜਾਲੀ ਚਾਬੀ ਲਾ ਕੇ ਤੇ ਲੈ ਜਾਂਦੇ ਚੋਰੀ ਕਰਕੇ।
ਸਰ, ਅੱਗੇ ਕਿਤੇ ਸੇਲ ਵੀ ਕਰਦੇ ਹੁੰਦੇ ਸੀ?
ਰਹਿਣੇ ਵਾਲੇ ਕਿੱਥੇ ਦੇ?
ਨਹੀਂ, ਅਜੇ ਉਹ ਪੁੱਛਗਿੱਛ ਕਰਨੀ ਬਾਕੀ ਹੈ ਜੀ ਵੀ ਸੇਲ ਕਰਦੇ ਸੀ ਕਿ ਕਿਸੇ ਹੋਰ ਨੂੰ ਮਤਲਬ ਯੂਜ਼ ਵਾਸਤੇ ਜਾਂ ਕਿਸੇ ਵਾਰਦਾਤ ਵਾਸਤੇ ਵਰਤਦੇ ਸੀ, ਉਹ ਅਜੇ ਪੈਂਡਿੰਗ ਹੈ।
ਸਰ, ਇਹ ਕਿੱਥੇ ਦੇ ਰਹਿਣ ਵਾਲੇ ਹੈ?
ਇੱਕ ਤਾਂ ਪੀਰੂ ਬੰਦੇ ਦੇ ਰਹਿਣ ਵਾਲਾ, ਇੱਕ ਟਿੱਬੇ ਰੋਡ ਦੇ ਰਹਿਣ ਵਾਲਾ।
ਕਿਹੜੇ ਏਰੀਆ 'ਚ ਫੜੇ ਗਏ ਸਰ?
ਇਹ ਦਾਣਾ ਮੰਡੀ ਤੋਂ ਇਨਫੋਰਮੇਸ਼ਨ ਦੇ ਆਧਾਰ ਤੇ ਫੜੇ ਗਏ, ਦਾਣਾ ਮੰਡੀ ਸਲੇਮ ਟਾਬਰੀ ਏਰੀਆ 'ਚ।
ਇੱਕ ਤਾਂ ਸਰ, ਰੇਲਵੇ ਸਟੇਸ਼ਨ ਹੈ ਔਰ ਸਾਹਮਣੇ ਕਾਂਗਰਸ ਭਵਨ ਸਾਹਮਣੇ ਰੋਡ ਜਾਂਦਾ ਸਟੇਸ਼ਨ ਉੱਪਰ, ਉਸ ਕਾਫੀ ਰਾਤ ਵਾਲੇ ਕਾਫੀ ਤੇ ਅਹ, ਬੰਦੇ ਖੜੇ ਹੁੰਦੇ ਨੇ ਸ਼ਰਾਰਤੀ ਅਨਸਰ ਕਹਿ ਲਓ। ਇਹੀ ਲੋਕ ਇੰਟਰਕਨੈਕਟ ਲੱਗਦੇ ਜੀ, ਉੱਥੇ ਪੈਟਰੋਲਿੰਗ ਨਹੀਂ ਹੁੰਦੀ ਰਾਤ ਦੀ।
ਨਹੀਂ, ਹੁਣ ਉਹ ਉਹੀ ਗੱਲ ਸਹੀ ਕਰ ਰਹੇ ਉੱਥੇ ਪੈਟਰੋਲਿੰਗ।
ਪਹਿਲਾਂ ਵੀ ਗੱਲ ਹੋਈ ਸੀ ਪੈਟਰੋਲਿੰਗ, ਲੇਕਿਨ ਪੈਟਰੋਲਿੰਗ ਹੁੰਦੀ ਨਹੀਂ।
ਨਹੀਂ ਨਹੀਂ ਪੈਟਰੋਲਿੰਗ ਵਾਲੇ ਪੀਸੀਆਰ ਨੂੰ ਵੀ ਕੀਤਾ ਗਿਆ। ਜਿਹੜੀ ਇਹ ਸਾਡੀ ਉਹ ਦੂਸਰੀਆਂ ਵੈਨਾਂ ਵੀ ਨੇ, ਜਿਹੜੀਆਂ ਆਰਟੀਗਾ ਵੈਨਾਂ, ਉਹਨਾਂ ਨੂੰ ਵੀ ਅਹ, ਹਦਾਇਤ ਕੀਤੀ ਕਿ ਉਹ ਜਿਹੜੇ ਜਿਹੜੇ ਜਿੱਥੇ ਰਸ਼ ਵਾਲਾ ਏਰੀਆ ਹੁੰਦਾ ਹੈ ਜਾਂ ਜਿੱਥੇ ਕੋਈ ਅਬੰਡੈਂਟ ਏਰੀਆ, ਜਿੱਥੇ ਸ਼ਰਾਰਤਾਂ ਸ਼ਰਾਰਤੀ ਅਨਸਰ ਕੱਢਦੇ ਆ ਵਾਰਦਾਤਾਂ ਲਈ, ਉੱਥੇ ਉਹ ਗਸ਼ਤ ਵਧਾ ਦਿੱਤੀ ਉਹਨਾਂ ਦੀ।
ਅੱਛਾ ਅੱਛਾ ਸਰ, ਕ੍ਰਿਮੀਨਲ ਰਿਕਾਰਡ ਵੀ ਹੈਗਾ ਦਾ ਬੈਕਗ੍ਰਾਉਂਡ ਕੁਝ?
ਅਜੇ ਉਹ ਪ- ਪੁੱਛਗਿੱਛ ਕਰਨੀ ਬਾਕੀ ਹੈ। ਇੱਕ ਮੁਕੱਦਮਾ ਨਿਕਲਿਆ ਉਹਨਾਂ ਦਾ, ਪੁੱਛਗਿੱਛ ਪੈਂਡਿੰਗ ਹੈ ਜੀ।
ਠੀਕ ਹੈ ਜੀ, ਠੀਕ ਹੈ।
ਆਰੋਪੀ ਲਿਓ ਫੋਟੋ ਕਰਕੇ।
ਉਹ ਆ ਗਏ ਬੰਦੇ।
ਸਟਾਰਟ ਜੀ। ਹਾਂਜੀ ਸਰ।
ਕੋਈ ਪ੍ਰਧਾਨ ਜਗ੍ਹਾ ਖਾਲੀ
ਇੱਕ ਮਾਨਯੋਗ ਸ੍ਰੀ ਸਵਪਨ ਸ਼ਰਮਾ ਜੀ ਆਈਪੀਐਸ ਸੀ ਸਾਹਿਬ ਦੀ ਹਦਾਇਤਾਂ ਤੇ ਤੇ ਏਡੀ ਸਾਹਿਬ ਸ੍ਰੀ ਸਮੀਰ ਵਰਮਾ ਜੀ ਦੀ ਹਦਾਇਤਾਂ ਤੇ ਐਸ ਐਸਐਚਓ ਸਲੇਮ ਟਾਬਰੀ ਵੱਲੋਂ ਬਹੁਤ ਵਧੀਆ ਕੰਮ ਕੀਤਾ ਗਿਆ।
ਸ਼ਰਮਾ ਜੀ।
ਇਹਨਾਂ ਵੱਲੋਂ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ, ਜਿਹਦੇ ਵਿੱਚ ਰਾਹੁਲ ਕੁਮਾਰ, ਸੋਨੂ, ਅੰਕੁਸ਼ ਪੁੱਤਰ ਸੋਹਣ ਲਾਲ, ਇੱਕ ਵਾਸੀ ਅਹ, ਟਿੱਬਾ ਰੋਡ ਦਾ, ਇੱਕ ਹੈਗਾ ਅਹ, ਸਲੇ- ਪੀਰੂ ਬੰਦੇ ਦਾ। ਇਹਨਾਂ ਦੋਨਾਂ ਨੂੰ ਕਾਬੂ ਕਰਕੇ ਅਹ, ਇਹਨਾਂ ਤੋਂ ਚਾਰ ਵਹੀਕਲ ਚੋਰੀ ਦੇ ਜਿਹੜੇ ਬਰਾਮਦ ਕਰਾਏ ਗਏ, ਦੋ ਮੋਟਰਸਾਈਕਲ ਔਰ ਦੋ ਐਕਟਿਵਾ ਸਕੂਟਰੀ ਜਿਹੜੀਆਂ ਉਹ ਬਰਾਮਦ ਕਰਾਈਆਂ। ਇੱਕ ਇਹਨਾਂ ਕੋਲੋਂ ਦਾਤ ਮਿਲਿਆ ਲੋਹੇ ਦਾ, ਅਹ ਜਿਹਦੇ ਨਾਲ ਇਹ ਵਾਰਦਾਤ ਕਰਦੇ ਸੀਗੇ। ਅੱਗੇ ਤੋਂ ਸਾਡੇ ਕੋਲ ਰਿਮਾਂਡ ਤੇ ਨੇ, ਕੋਸ਼ਿਸ਼ ਕਰਦੇ ਹਾਂ ਵੀ ਇਹਨਾਂ ਤੋਂ ਹੋਰ ਵੀ ਸਾਨੂੰ ਉਮੀਦ ਹੈ ਵੀ ਕੋਈ ਹੋਰ ਵਹੀਕਲ ਵੀ ਬਰਾਮਦ ਹੋਣ ਦੀ ਉਮੀਦ ਹੈ ਜੀ। ਤੇ ਇਹਦੇ ਵਿੱਚ ਇੱਕ ਬੰਦਾ ਜਿਹੜਾ ਹੈਗਾ ਅੰਕੁਸ਼ ਕੁ- ਅੰਕੁਸ਼ ਕੁਮਾਰ ਹੈ, ਅੰਕੁਸ਼, ਉਹਦੇ ਤੇ ਪਹਿਲਾਂ ਵੀ ਇੱਕ ਦੋ ਹਜ਼ਾਰ ਤੇਈ ਦੇ ਵਿੱਚ ਮੁਕੱਦਮਾ ਨੰਬਰ ਤੇਈ ਸੀਗਾ, ਜਿਹੜਾ ਡਿਵੀਜ਼ਨ ਨੰਬਰ ਤਿੰਨ ਵਿੱਚ ਦਰਜ ਕੀਤਾ ਆਰਮ ਐਕਟ ਦਾ, ਉਹਦੇ ਕੋਲੋਂ ਵੈਪਨ ਬਰਾਮਦ ਹੋਇਆ ਪਹਿਲਾਂ।
ਸਰ, ਇਹਨਾਂ ਤੇ ਪਹਿਲਾਂ ਵੀ ਮੁਕੱਦਮੇ ਦਰਜ ਹੈ?
ਹਾਂਜੀ ਹਾਂਜੀ ਇੱਕ ਬੰਦੇ ਤੇ ਅੰਕੁਸ਼ ਕੁਮਾਰ ਤੇ ਹੈਗਾ ਮੁਕੱਦਮਾ, ਇੱਕ ਆਰਮ ਐਕਟ ਦਾ ਮੁਕੱਦਮਾ ਹੈ ਦੋ ਹਜ਼ਾਰ ਤੇਈ ਦਾ।
ਸਰ, ਕਿੰਨੀ ਉਮਰ ਕਿੰਨੀ ਇਹਨਾਂ ਦੀ?
ਇਹ ਤੇਈ ਚੌਵੀ ਸਾਲ ਦੇ ਦੋਨੇ।
ਤੇ ਨਸ਼ਾ ਕਰਨ ਦੇ ਵੀ?
ਇਹ ਨਸ਼ਾ ਕਰਦੇ ਦੋਨੇ, ਆਦੀ ਨਸ਼ਾ ਕਰਨ ਦੇ ਆਦੀ।
ਤੇ ਪਹਿਲਾਂ ਇਹਨਾਂ ਤੇ ਕਿੰਨੇ ਮੁਕੱਦਮੇ ਦਰਜ ਹੈ?
ਬਸ ਇੱਕੋ ਮੁਕੱਦਮਾ ਦਰਜ ਇੱਕ ਬੰਦੇ ਤੇ, ਅੰਕੁਸ਼ ਤੇ।
ਤੇ ਕਿਹੜੇ ਏਰੀਏ ਤੋਂ ਜ਼ਿਆਦਾ ਇਹ ਕਰਦੇ ਸੀਗੇ ਚੋਰੀ, ਕਿਹੜੇ ਏਰੀਏ ਤੋਂ ਜ਼ਿਆਦਾ ਹੋਈ?
ਚੋਰੀ ਤਾਂ ਸਾਰੇ ਏਰੀਆ ਤੋਂ ਮਤਲਬ ਸ਼ਿਕਾਇਤਾਂ ਹੁੰਦੀਆਂ ਵੀ ਵਹੀਕਲ ਚੋਰੀ ਚਾਰੀ ਚੋਰੀ। ਉਹਨਾਂ ਦੀ ਪੁੱਛਗਿੱਛ ਅਜੇ ਪੈਂਡਿੰਗ ਹੈ। ਉਸ ਤੋਂ ਬਾਅਦ ਪਤਾ ਲੱਗੂਗਾ ਵੀ ਇਹਨਾਂ ਨੇ ਕਿੱਥੋਂ ਕਿੱਥੋਂ ਚੋਰੀ ਕੀਤੀ ਹੈ ਤੇ ਪਹਿਲਾਂ ਇੱਥੇ ਵਹੀਕਲ ਦੇ ਕੇ ਦੇ ਕੇ ਦਿੰਦੇ ਕਿਵੇਂ ਅੱਗੇ, ਮਤਲਬ ਚੋਰੀ ਕਰਕੇ ਵਹੀਕਲ ਦਾ ਯੂਜ਼ ਕਿਵੇਂ ਕਰਦੇ ਸੀ।
ਉਹਦੇ ਬਾਰੇ ਦੱਸਿਆ ਨਹੀਂ ਜਾਂਦਾ ਕਿੱਥੇ?
ਉਹ ਅਜੇ ਪੈਂਡਿੰਗ ਹੈ, ਜੇ ਪੁੱਛਗਿੱਛ ਬਾਕੀ ਹੈ ਅਜੇ ਰਿਮਾਂਡ ਤੇ।
ਕਿਹੜੇ ਹੁੰਦੇ ਸੌਫਟ ਟਾਰਗੇਟ ਕਿਹੜੇ ਨਾਲ?
ਸੌ ਰੁਪਏ ਟਾਗਾ ਜਿਹੜਾ ਵਹੀਕਲ ਲਾਪਰ ਖੜਾ ਹੁੰਦਾ ਸੀ, ਕਿਤੇ ਪਾਰਕਿੰਗ ਖੜਾ ਹੁੰਦਾ ਸੀਗਾ, ਉਸ ਨੂੰ ਇਹ ਮਤਲਬ ਚਾਬੀ ਜਾਲੀ ਚਾਬੀ ਲਾ ਕੇ ਤੇ ਲਾਈਨ ਦੇ ਚੋਰੀ ਕਰਦੇ।
ਸਰ, ਅੱਗੇ ਕਿਤੇ ਸੇਲ ਵੀ ਕਰਦੇ ਹੁੰਦੇ ਸੀ?
ਰਹਿਣੇ ਵਾਲੇ ਕਿੱਥੇ ਦੇ?
ਨਹੀਂ, ਅਜੇ ਉਹ ਪੁੱਛਗਿੱਛ ਕਰਨੀ ਬਾਕੀ ਹੈ ਜੀ, ਵੀ ਸੇਲ ਕਰਦੇ ਸੀ ਕਿ ਕਿਸੇ ਹੋਰ ਨੂੰ ਮਤਲਬ ਯੂਜ਼ ਵਾਸਤੇ ਜਾਂ ਕਿਸੇ ਵਾਰਦਾਤ ਵਾਸਤੇ ਵਰਤਦੇ, ਉਹ ਅਜੇ ਪੈਂਡਿੰਗ ਹੈ।
ਸਰ, ਇਹ ਕਿੱਥੇ ਦੇ ਰਹਿਣ ਵਾਲੇ ਹੈ?
ਇੱਕ ਤਾਂ ਪੀਰੂ ਬੰਦੇ ਦੇ ਰਹਿਣ ਵਾਲਾ, ਇੱਕ ਟਿੱਬੇ ਰੋਡ ਦੇ ਰਹਿਣ ਵਾਲਾ।
ਕਿਹੜੇ ਏਰੀਆ 'ਚ ਫੜੇ ਗਏ ਸਰ?
ਇਹ ਦਾਣਾ ਮੰਡੀ ਤੋਂ ਇਨਫੋਰਮੇਸ਼ਨ ਦੇ ਆਧਾਰ ਤੇ ਫੜੇ ਗਏ, ਦਾਣਾ ਮੰਡੀ ਸਲੇਮ ਟਾਬਰੀ ਏਰੀਆ 'ਚ।
ਇੱਕ ਤਾਂ ਸਰ, ਰੇਲਵੇ ਸਟੇਸ਼ਨ ਹੈ ਔਰ ਆ, ਸਾਹਮਣੇ ਕਾਂਗਰਸ ਭਵਨ ਸਾਹਮਣੇ ਰੋਡ ਜਾਂਦਾ ਸਟੇਸ਼ਨ ਉੱਪਰ, ਉਸ ਕਾਫੀ ਰਾਤ ਵਾਲੇ ਕਾਫੀ ਤੇ ਅ, ਬੰਦੇ ਖੜੇ ਹੁੰਦੇ ਨੇ ਸ਼ਰਾਰਤੀ ਅਨਸਰ ਕਹਿ ਲਓ। ਇਹੀ ਲੋਕ ਇੰਟਰਕਨੈਕਟ ਲੱਗਦੇ ਜੀ, ਉੱਥੇ ਪੈਟਰੋਲਿੰਗ ਨਹੀਂ ਹੁੰਦੀ ਰਾਤ ਦੀ।
ਨਹੀਂ, ਹੁਣ ਉਹ ਉਹੀ ਗੱਲ ਸਰੀ ਕਰ ਰਹੇ ਉੱਥੇ ਪੈਟਰੋਲਿੰਗ।
ਪਹਿਲਾਂ ਵੀ ਗੱਲ ਹੋਈ ਸੀ ਪੈਟਰੋਲਿੰਗ, ਲੇਕਿਨ ਪੈਟਰੋਲਿੰਗ ਹੁੰਦੀ ਨਹੀਂ।
ਨਹੀਂ ਨਹੀਂ ਪੈਟਰੋਲਿੰਗ ਵਾਲੇ ਪੀਸੀਆਰ ਨੂੰ ਵੀ ਕੀਤਾ ਗਿਆ। ਜਿਹੜੀ ਇਹ ਸਾਡੀ ਉਹ ਦੂਸਰੀਆਂ ਵੈਨਾਂ ਵੀ ਨੇ, ਜਿਹੜੀਆਂ ਆਰਟੀਆ ਵੈਨਾਂ, ਉਹਨਾਂ ਨੂੰ ਵੀ ਅਹ, ਹਦਾਇਤ ਕੀਤੀ ਕਿ ਉਹ ਜਿਹੜੇ ਜਿਹੜੇ ਜਿੱਥੇ ਰਸ਼ ਵਾਲਾ ਏਰੀਆ ਹੁੰਦਾ ਹੈ ਜਾਂ ਜਿੱਥੇ ਕੋਈ ਅਬੰਡੈਂਟ ਏਰੀਆ, ਜਿੱਥੇ ਸ਼ਰਾਰਤਾਂ ਸ਼ਰਾਰਤੀ ਅਨਸਰ ਕੱਢਦੇ ਆ ਵਾਰਦਾਤਾਂ ਲਈ, ਉੱਥੇ ਉਹ ਗਸ਼ਤ ਵਧਾ ਦਿੱਤੀ ਉਹਨਾਂ ਦੀ।
ਅੱਛਾ ਅੱਛਾ ਸਰ, ਕ੍ਰਿਮੀਨਲ ਰਿਕਾਰਡ ਵੀ ਹੈਗਾ ਦਾ ਬੈਕਗ੍ਰਾਉਂਡ ਕੁਝ?
ਅਜੇ ਉਹ ਪ- ਪੁੱਛਗਿੱਛ ਕਰਨੀ ਬਾਕੀ ਹੈ। ਇੱਕ ਮੁਕੱਦਮਾ ਨਿਕਲਿਆ ਉਹਨਾਂ ਦਾ, ਪੁੱਛਗਿੱਛ ਪੈਂਡਿੰਗ ਹੈ ਜੀ।
ਠੀਕ ਹੈ ਜੀ, ਠੀਕ ਹੈ।
ਉਹ ਆ ਗਏ ਬੰਦੇ।
ਹਾਂਜੀ ਸਰ।
ਓਏ ਪ੍ਰਧਾਨ ਜੀ, ਜਗ੍ਹਾ ਖਾਲੀ
ਇੱਕ ਮਾਨਯੋਗ ਸ੍ਰੀ ਸਵਪਨ ਸ਼ਰਮਾ ਜੀ ਆਈਪੀਐਸ ਸੀ ਸਾਹਿਬ ਦੀ ਹਦਾਇਤਾਂ ਤੇ ਤੇ ਏਡੀ ਸਾਹਿਬ ਸ੍ਰੀ ਸਮੀਰ ਵਰਮਾ ਜੀ ਦੀ ਹਦਾਇਤਾਂ ਤੇ ਐਸ ਐਸਐਚਓ ਸਲੇਮ ਟਾਬਰੀ ਵੱਲੋਂ ਬਹੁਤ ਵਧੀਆ ਕੰਮ ਕੀਤਾ ਗਿਆ।
ਸ਼ਰਮਾ ਜੀ।
ਇਹਨਾਂ ਵੱਲੋਂ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ, ਜਿਹਦੇ ਵਿੱਚ ਰਾਹੁਲ ਕੁਮਾਰ, ਸੋਨੂ, ਅੰਕੁਸ਼ ਪੁੱਤਰ ਸੋਹਨ ਲਾਲ, ਇੱਕ ਵਾਸੀ ਅ, ਟਿੱਬਾ ਰੋਡ ਦਾ, ਇੱਕ ਹੈਗਾ ਅ, ਸਲੇ- ਪੀਰੂ ਬੰਦੇ ਦਾ। ਇਹਨਾਂ ਦੋਨਾਂ ਨੂੰ ਕਾਬੂ ਕਰਕੇ ਅ, ਇਹਨਾਂ ਤੋਂ ਚਾਰ ਵਹੀਕਲ ਚੋਰੀ ਦੇ ਜਿਹੜੇ ਬਰਾਮਦ ਕਰਾਏ ਗਏ, ਦੋ ਮੋਟਰਸਾਈਕਲ ਔਰ ਦੋ ਐਕਟਿਵਾ ਸਕੂਟਰੀਆਂ ਜਿਹੜੀਆਂ ਉਹ ਬਰਾਮਦ ਕਰਾਈਆਂ। ਇੱਕ ਇਹਨਾਂ ਕੋਲੋਂ ਦਾਤ ਮਿਲਿਆ ਲੋਹੇ ਦਾ, ਅ, ਜਿਹਦੇ ਨਾਲ ਇਹ ਵਾਰਦਾਤ ਕਰਦੇ ਸੀਗੇ। ਅੱਗੇ ਤੋਂ ਸਾਡੇ ਕੋਲ ਰਿਮਾਂਡ ਤੇ ਨੇ, ਕੋਸ਼ਿਸ਼ ਕਰਦੇ ਹਾਂ ਵੀ ਇਹਨਾਂ ਤੋਂ ਹੋਰ ਵੀ ਸਾਨੂੰ ਉਮੀਦ ਹੈ ਵੀ ਕੋਈ ਹੋਰ ਵਹੀਕਲ ਵੀ ਬਰਾਮਦ ਹੋਣ ਦੀ ਉਮੀਦ ਹੈ ਜੀ। ਤੇ ਇਹਦੇ ਵਿੱਚ ਇੱਕ ਬੰਦਾ ਜਿਹੜਾ ਹੈਗਾ ਅੰਕੁਸ਼ ਕੁ- ਅੰਕੁਸ਼ ਕੁਮਾਰ ਹੈ, ਅੰਕੁਸ਼, ਉਹਦੇ ਤੇ ਪਹਿਲਾਂ ਵੀ ਇੱਕ ਦੋ ਹਜ਼ਾਰ ਤੇਈ ਦੇ ਵਿੱਚ ਮੁਕੱਦਮਾ ਨੰਬਰ ਤੇਈ ਸੀਗਾ, ਜਿਹੜਾ ਡਿਵੀਜ਼ਨ ਨੰਬਰ ਤਿੰਨ ਵਿੱਚ ਦਰਜ ਕੀਤਾ ਆਰਮ ਐਕਟ ਦਾ, ਉਹਦੇ ਕੋਲੋਂ ਵੈਪਨ ਬਰਾਮਦ ਹੋਇਆ ਪਹਿਲਾਂ।
ਸਰ, ਇਹਨਾਂ ਤੇ ਪਹਿਲਾਂ ਵੀ ਮੁਕੱਦਮੇ ਦਰਜ ਹੈ?
ਹਾਂਜੀ ਹਾਂਜੀ ਇੱਕ ਬੰਦੇ ਤੇ ਅੰਕੁਸ਼ ਕੁਮਾਰ ਤੇ ਹੈਗਾ ਮੁਕੱਦਮਾ, ਇੱਕ ਆਰਮ ਐਕਟ ਦਾ ਮੁਕੱਦਮਾ ਹੈ ਦੋ ਹਜ਼ਾਰ ਤੇਈ ਦਾ।
ਸਰ, ਕਿੰਨੀ ਉਮਰ ਕਿੰਨੀ ਇਹਨਾਂ ਦੀ?
ਇਹ ਤੇਈ ਚੌਵੀ ਸਾਲ ਦੇ ਦੋਨੇ।
ਤੇ ਨਸ਼ਾ ਕਰਨ ਦੇ ਵੀ
ਇਹ ਨਸ਼ਾ ਕਰਦੇ ਦੋਨੇ, ਆਦੀ ਨਸ਼ਾ ਕਰਨ ਦੇ ਆਦੀ।
ਤੇ ਪਹਿਲਾਂ ਇਹਨਾਂ ਤੇ ਕਿੰਨੇ ਮੁਕੱਦਮੇ ਦਰਜ ਹੈ?
ਬਸ ਇੱਕੋ ਮੁਕੱਦਮਾ ਦਰਜ ਇੱਕ ਬੰਦੇ ਤੇ, ਅੰਕੁਸ਼ ਤੇ।
ਤੇ ਕਿਹੜੇ ਏਰੀਆ ਤੋਂ ਜ਼ਿਆਦਾ ਇਹ ਕਰਦੇ ਸੀਗੇ ਚੋਰੀ, ਕਿਹੜੇ ਏਰੀਆ ਤੋਂ ਜ਼ਿਆਦਾ ਹੋਈ?
ਚੋਰੀ ਤਾਂ ਸਾਰੇ ਏਰੀਆ ਤੋਂ ਮਤਲਬ ਸ਼ਿਕਾਇਤਾਂ ਹੁੰਦੀਆਂ ਵੀ ਵਹੀਕਲ ਚੋਰੀ ਚਾਰੀ ਤੋਂ। ਉਹਨਾਂ ਦੀ ਪੁੱਛਗਿੱਛ ਅਜੇ ਪੈਂਡਿੰਗ ਹੈ। ਉਸ ਤੋਂ ਬਾਅਦ ਪਤਾ ਲੱਗੂਗਾ ਵੀ ਇਹਨਾਂ ਨੇ ਕਿੱਥੋਂ ਕਿੱਥੋਂ ਚੋਰੀ ਕੀਤੀ ਹੈ ਤੇ ਪਹਿਲਾਂ ਇੱਥੇ ਵਹੀਕਲ ਦੇ ਕੇ ਦੇ ਕੇ ਦਿੰਦੇ ਕਿਵੇਂ ਅੱਗੇ, ਮਤਲਬ ਚੋਰੀ ਕਰਕੇ ਵਹੀਕਲ ਦਾ ਯੂਜ਼ ਕਿਵੇਂ ਕਰਦੇ ਸੀ।
ਉਹਦੇ ਬਾਰੇ ਦੱਸਿਆ ਨਹੀਂ ਜਾਂਦਾ ਕਿੱਥੇ?
ਉਹ ਅਜੇ ਪੈਂਡਿੰਗ ਹੈ, ਜੇ ਪੁੱਛਗਿੱਛ ਬਾਕੀ ਹੈ, ਅਜੇ ਰਿਮਾਂਡ ਤੇ।
ਕਿਹੜੇ ਹੁੰਦੇ ਸੌਫਟ ਟਾਰਗੇਟ ਕਿਹੜੇ ਨੇ?
ਸੌ ਰੁਪਏ ਟਕਾ ਜਿਹੜਾ ਵਹੀਕਲ ਲਾਪਰ ਖੜਾ ਹੁੰਦਾ ਸੀ, ਕਿਤੇ ਪਾਰਕਿੰਗ ਖੜਾ ਹੁੰਦਾ ਸੀਗਾ, ਉਸ ਨੂੰ ਇਹ ਮਤਲਬ ਚਾਬੀ ਜਾਲੀ ਚਾਬੀ ਲਾ ਕੇ ਤੇ ਲੈ ਜਾਂਦੇ ਚੋਰੀ ਕਰਕੇ।
ਸਰ, ਅੱਗੇ ਕਿਤੇ ਸੇਲ ਵੀ ਕਰਦੇ ਹੁੰਦੇ ਸੀ?
ਨਹੀਂ, ਅਜੇ ਉਹ ਪੁੱਛਗਿੱਛ ਕਰਨੀ ਬਾਕੀ ਹੈ ਜੀ ਵੀ ਸੇਲ ਕਰਦੇ ਸੀ ਕਿ ਕਿਸੇ ਹੋਰ ਨੂੰ ਮਤਲਬ ਯੂਜ਼ ਵਾਸਤੇ ਜਾਂ ਕਿਸੇ ਵਾਰਦਾਤ ਵਾਸਤੇ ਵਰਤਦੇ ਸੀ, ਉਹ ਅਜੇ ਪੈਂਡਿੰਗ ਹੈ।
ਸਰ, ਇਹ ਕਿੱਥੇ ਦੇ ਰਹਿਣ ਵਾਲੇ ਹੈ?
ਇੱਕ ਤਾਂ ਪੀਰੂ ਬੰਦੇ ਦੇ ਰਹਿਣ ਵਾਲਾ, ਇੱਕ ਟਿੱਬੇ ਰੋਡ ਦੇ ਰਹਿਣ ਵਾਲਾ।
ਕਿਹੜੇ ਏਰੀਆ 'ਚ ਫੜੇ ਗਏ ਸਰ?
ਇਹ ਦਾਣਾ ਮੰਡੀ ਤੋਂ ਇਨਫੋਰਮੇਸ਼ਨ ਦੇ ਆਧਾਰ ਤੇ ਫੜੇ ਗਏ, ਦਾਣਾ ਮੰਡੀ ਸਲੇਮ ਟਾਬਰੀ ਏਰੀਆ 'ਚ।
ਇੱਕ ਤਾਂ ਸਰ ਰੇਲਵੇ ਸਟੇਸ਼ਨ ਹੈ ਔਰ ਆ, ਸਾਹਮਣੇ ਕਾਂਗਰਸ ਭਵਨ ਸਾਹਮਣੇ ਰੋਡ ਜਾਂਦਾ ਸਟੇਸ਼ਨ ਉੱਪਰ, ਉਸ ਕਾਫੀ ਰਾਤ ਵਾਲੇ ਕਾਫੀ ਤੇ ਅ, ਬੰਦੇ ਖੜੇ ਹੁੰਦੇ ਨੇ ਸ਼ਰਾਰਤੀ ਅਨਸਰ ਕਹਿ ਲਓ, ਇਹੀ ਲੋਕ ਇੰਟਰਕਨੈਕਟ ਲੱਗਦੇ ਜੀ, ਉੱਥੇ ਪੈਟਰੋਲਿੰਗ ਨਹੀਂ ਹੁੰਦੀ ਰਾਤ ਦੀ।
ਨਹੀਂ, ਹੁਣ ਉਹ ਉਹੀ ਗੱਲ ਸਰੀ ਕਰ ਰਹੇ ਉੱਥੇ ਪੈਟਰੋਲਿੰਗ।
ਪਹਿਲਾਂ ਵੀ ਗੱਲ ਹੋਈ ਸੀ ਪੈਟਰੋਲਿੰਗ, ਲੇਕਿਨ ਪੈਟਰੋਲਿੰਗ ਹੁੰਦੀ ਨਹੀਂ ਉੱਥੇ।
ਨਹੀਂ ਨਹੀਂ ਪੈਟਰੋਲਿੰਗ ਵਾਲੇ ਪੀਸੀਆਰ ਨੂੰ ਵੀ ਕੀਤਾ ਗਿਆ। ਜਿਹੜੀ ਇਹ ਸਾਡੀ ਉਹ ਦੂਸਰੀਆਂ ਵੈਨਾਂ ਵੀ ਨੇ, ਜਿਹੜੀਆਂ ਆਰਟੀਆ ਵੈਨਾਂ, ਉਹਨਾਂ ਨੂੰ ਵੀ ਅਹ, ਹਦਾਇਤ ਕੀਤੀ ਕਿ ਉਹ ਜਿਹੜੇ ਜਿਹੜੇ ਜਿੱਥੇ ਰਸ਼ ਵਾਲਾ ਏਰੀਆ ਹੁੰਦਾ ਹੈ ਜਾਂ ਜਿੱਥੇ ਕੋਈ ਅਬੰਡੈਂਟ ਏਰੀਆ, ਜਿੱਥੇ ਸ਼ਰਾਰਤਾਂ ਸ਼ਰਾਰਤੀ ਅਨਸਰ ਕੱਢਦੇ ਆ ਵਾਰਦਾਤਾਂ ਲਈ, ਉੱਥੇ ਉਹ ਗਸ਼ਤ ਵਧਾ ਦਿੱਤੀ ਉਹਨਾਂ ਦੀ।
ਅੱਛਾ ਅੱਛਾ ਸਰ, ਕ੍ਰਿਮੀਨਲ ਰਿਕਾਰਡ ਵੀ ਹੈਗਾ ਦਾ ਬੈਕਗ੍ਰਾਉਂਡ ਕੁਝ?
ਅਜੇ ਉਹ ਪ- ਪੁੱਛਗਿੱਛ ਕਰਨੀ ਬਾਕੀ ਹੈ। ਇੱਕ ਮੁਕੱਦਮਾ ਨਿਕਲਿਆ ਉਹਨਾਂ ਦਾ, ਪੁੱਛਗਿੱਛ ਪੈਂਡਿੰਗ ਹੈ ਜੀ।
ਠੀਕ ਹੈ ਜੀ, ਠੀਕ ਹੈ ਸਰ।
ਉਹ ਆ ਗਏ ਬੰਦੇ।
ਹਾਂਜੀ ਸਰ।
ਕੋਈ ਪ੍ਰਧਾਨ ਜਗ੍ਹਾ ਖਾਲੀ
ਇੱਕ ਮਾਨਯੋਗ ਸ੍ਰੀ ਸਵਪਨ ਸ਼ਰਮਾ ਜੀ ਆਈਪੀਐਸ ਸੀ ਸਾਹਿਬ ਦੀ ਹਦਾਇਤਾਂ ਤੇ ਤੇ ਏਡੀ ਸਾਹਿਬ ਸ੍ਰੀ ਸਮੀਰ ਵਰਮਾ ਜੀ ਦੀ ਹਦਾਇਤਾਂ ਤੇ ਐਸ ਐਸਐਚਓ ਸਲੇਮ ਟਾਬਰੀ ਵੱਲੋਂ ਬਹੁਤ ਵਧੀਆ ਕੰਮ ਕੀਤਾ ਗਿਆ।
ਸ਼ਰਮਾ ਜੀ।
ਇਹਨਾਂ ਵੱਲੋਂ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ, ਜਿਹਦੇ ਵਿੱਚ ਰਾਹੁਲ ਕੁਮਾਰ, ਸੋਨੂ, ਅੰਕੁਸ਼ ਪੁੱਤਰ ਸੋਹਨ ਲਾਲ, ਇੱਕ ਵਾਸੀ ਅ, ਟਿੱਬਾ ਰੋਡ ਦਾ, ਇੱਕ ਹੈਗਾ ਅ, ਸਲੇ- ਪੀਰੂ ਬੰਦੇ ਦਾ। ਇਹਨਾਂ ਦੋਨਾਂ ਨੂੰ ਕਾਬੂ ਕਰਕੇ ਅ, ਇਹਨਾਂ ਤੋਂ ਚਾਰ ਵਹੀਕਲ ਚੋਰੀ ਦੇ ਜਿਹੜੇ ਬਰਾਮਦ ਕਰਾਏ ਗਏ, ਦੋ ਮੋਟਰਸਾਈਕਲ ਔਰ ਦੋ ਐਕਟਿਵਾ ਸਕੂਟਰੀਆਂ ਜਿਹੜੀਆਂ ਉਹ ਬਰਾਮਦ ਕਰਾਈਆਂ। ਇੱਕ ਇਹਨਾਂ ਕੋਲ ਦਾਤ ਮਿਲਿਆ ਲੋਹੇ ਦਾ, ਅ, ਜਿਹਦੇ ਨਾਲ ਇਹ ਵਾਰਦਾਤ ਕਰਦੇ ਸੀਗੇ। ਅੱਗੇ ਤੋਂ ਸਾਡੇ ਕੋਲ ਰਿਮਾਂਡ ਤੇ ਨੇ, ਕੋਸ਼ਿਸ਼ ਕਰਦੇ ਹਾਂ ਵੀ ਇਹਨਾਂ ਤੋਂ ਹੋਰ ਵੀ ਸਾਨੂੰ ਉਮੀਦ ਹੈ ਵੀ ਕੋਈ ਹੋਰ ਵਹੀਕਲ ਵੀ ਬਰਾਮਦ ਹੋਣ ਦੀ ਉਮੀਦ ਹੈ ਜੀ। ਤੇ ਇਹਦੇ ਵਿੱਚ ਇੱਕ ਬੰਦਾ ਜਿਹੜਾ ਹੈਗਾ ਅੰਕੁਸ਼ ਕੁ- ਅੰਕੁਸ਼ ਕੁਮਾਰ ਹੈ, ਅੰਕੁਸ਼, ਉਹਦੇ ਤੇ ਪਹਿਲਾਂ ਵੀ ਇੱਕ ਦੋ ਹਜ਼ਾਰ ਤੇਈ ਦੇ ਵਿੱਚ ਮੁਕੱਦਮਾ ਨੰਬਰ ਤੇਈ ਸੀਗਾ, ਜਿਹੜਾ ਡਿਵੀਜ਼ਨ ਨੰਬਰ ਤਿੰਨ ਵਿੱਚ ਦਰਜ ਕੀਤਾ ਆਰਮ ਐਕਟ ਦਾ, ਉਹਦੇ ਕੋਲੋਂ ਵੈਪਨ ਬਰਾਮਦ ਹੋਇਆ ਪਹਿਲਾਂ।
ਸਰ, ਇਹਨਾਂ ਤੇ ਪਹਿਲਾਂ ਵੀ ਮੁਕੱਦਮੇ ਦਰਜ ਹੈ?
ਹਾਂਜੀ ਹਾਂਜੀ ਇੱਕ ਬੰਦੇ ਤੇ ਅੰਕੁਸ਼ ਕੁਮਾਰ ਤੇ ਹੈਗਾ ਮੁਕੱਦਮਾ, ਇੱਕ ਆਰਮ ਐਕਟ ਦਾ ਮੁਕੱਦਮਾ ਹੈ ਦੋ ਹਜ਼ਾਰ ਤੇਈ ਦਾ।
ਸਰ, ਕਿੰਨੀ ਉਮਰ ਕਿੰਨੀ ਇਹਨਾਂ ਦੀ?
ਇਹ ਤੇਈ ਚੌਵੀ ਸਾਲ ਦੇ ਦੋਨੇ।
ਤੇ ਨਸ਼ਾ ਕਰਨ ਦੇ ਵੀ
ਇਹ ਨਸ਼ਾ ਕਰਦੇ ਦੋਨੇ, ਆਦੀ ਨਸ਼ਾ ਕਰਨ ਦੇ ਆਦੀ।
ਤੇ ਪਹਿਲਾਂ ਇਹਨਾਂ ਤੇ ਕਿੰਨੇ ਮੁਕੱਦਮੇ ਦਰਜ ਹੈ?
ਬਸ ਇੱਕੋ ਮੁਕੱਦਮਾ ਦਰਜ ਇੱਕ ਬੰਦੇ ਤੇ, ਅੰਕੁਸ਼ ਤੇ।
ਤੇ ਕਿਹੜੇ ਏਰੀਆ 'ਚੋਂ ਜ਼ਿਆਦਾ ਇਹ ਕਰਦੇ ਸੀਗੇ ਚੋਰੀ, ਕਿਹੜੇ ਏਰੀਆ 'ਚੋਂ ਜ਼ਿਆਦਾ ਹੋਈ?
ਚੋਰੀ ਤਾਂ ਸਾਰੇ ਏਰੀਆ ਤੋਂ ਮਤਲਬ ਸ਼ਿਕਾਇਤਾਂ ਹੁੰਦੀਆਂ ਵੀ ਵਹੀਕਲ ਚੋਰੀ ਚਾਰੀ ਚੋਰੀ, ਉਹਨਾਂ ਦੀ ਪੁੱਛਗਿੱਛ ਅਜੇ ਪੈਂਡਿੰਗ ਹੈ। ਉਸ ਤੋਂ ਬਾਅਦ ਪਤਾ ਲੱਗੂਗਾ ਵੀ ਇਹਨਾਂ ਨੇ ਕਿੱਥੋਂ ਕਿੱਥੋਂ ਚੋਰੀ ਕੀਤੀ ਹੈ ਤੇ ਪਹਿਲਾਂ ਇੱਥੇ ਵਹੀਕਲ ਦੇ ਕੇ ਦੇ ਕੇ ਦਿੰਦੇ ਕਿਵੇਂ ਅੱਗੇ, ਮਤਲਬ ਚੋਰੀ ਕਰਕੇ ਵਹੀਕਲ ਦਾ ਯੂਜ਼ ਕਿਵੇਂ ਕਰਦੇ ਸੀ।
ਉਹਦੇ ਬਾਰੇ ਦੱਸਿਆ ਨਹੀਂ ਜਾਂਦਾ ਕਿੱਥੇ?
ਉਹ ਅਜੇ ਪੈਂਡਿੰਗ ਹੈ, ਜੇ ਪੁੱਛਗਿੱਛ ਬਾਕੀ ਹੈ, ਅਜੇ ਰਿਮਾਂਡ ਤੇ ਹੈ।
ਸਰ, ਸੌਫਟ ਸੌਫਟ ਟਾਰਗੇਟ ਕਿਹੜੇ ਹੁੰਦੇ? ਸੌਫਟ ਟਾਰਗੇਟ ਕਿਹੜੇ ਇਹਨਾਂ ਦੇ?
ਸੌ ਰੁਪਏ ਟਾਗਾ ਜਿਹੜਾ ਵਹੀਕਲ ਲਾਪਰ ਖੜਾ ਹੁੰਦਾ ਸੀ, ਕਿਤੇ ਪਾਰਕਿੰਗ ਖੜਾ ਹੁੰਦਾ ਸੀਗਾ, ਉਸ ਨੂੰ ਇਹ ਮਤਲਬ ਚਾਬੀ ਜਾਲੀ ਚਾਬੀ ਲਾ ਕੇ ਤੇ ਲੈ ਜਾਂਦੇ ਚੋਰੀ ਕਰਕੇ।
ਸਰ, ਅੱਗੇ ਕਿਤੇ ਸੇਲ ਵੀ ਕਰਦੇ ਹੁੰਦੇ ਸੀ?
ਰਹਿਣ ਵਾਲੇ ਕਿੱਥੇ ਨੇ?
ਨਹੀਂ, ਅਜੇ ਉਹ ਪੁੱਛਗਿੱਛ ਕਰਨੀ ਬਾਕੀ ਹੈ ਜੀ ਵੀ ਸੇਲ ਕਰਦੇ ਸੀ ਕਿ ਕਿਸੇ ਹੋਰ ਨੂੰ ਮਤਲਬ ਯੂਜ਼ ਵਾਸਤੇ ਜਾਂ ਕਿਸੇ ਵਾਰਦਾਤ ਵਾਸਤੇ ਵਰਤਦੇ ਸੀ, ਉਹ ਅਜੇ ਪੈਂਡਿੰਗ ਹੈ।
ਸਰ, ਇਹ ਕਿੱਥੇ ਦੇ ਰਹਿਣ ਵਾਲੇ ਹੈ?
ਇੱਕ ਤਾਂ ਪੀਰੂ ਬੰਦੇ ਦੇ ਰਹਿਣ ਵਾਲਾ, ਇੱਕ ਟਿੱਬੇ ਰੋਡ ਦੇ ਰਹਿਣ ਵਾਲਾ।
ਕਿਹੜੇ ਏਰੀਆ 'ਚ ਫੜੇ ਗਏ ਸਰ?
ਇਹ ਦਾਣਾ ਮੰਡੀ ਤੋਂ ਇਨਫੋਰਮੇਸ਼ਨ ਦੇ ਆਧਾਰ ਤੇ ਫੜੇ ਗਏ, ਦਾਣਾ ਮੰਡੀ ਸਲੇਮ ਟਾਬਰੀ ਏਰੀਆ 'ਚ।
ਇੱਕ ਤਾਂ ਸਰ, ਰੇਲਵੇ ਸਟੇਸ਼ਨ ਹੈ ਔਰ ਅ, ਸਾਹਮਣੇ ਕਾਂਗਰਸ ਭਵਨ ਸਾਹਮਣੇ ਰੋਡ ਜਾਂਦਾ ਸਟੇਸ਼ਨ ਉੱਪਰ, ਉਸ ਕਾਫੀ ਰਾਤ ਵਾਲੇ ਕਾਫੀ ਤੇ ਅ, ਬੰਦੇ ਖੜੇ ਹੁੰਦੇ ਨੇ ਸ਼ਰਾਰਤੀ ਅਨਸਰ ਕਹਿ ਲਓ। ਇਹੀ ਲੋਕ ਇੰਟਰਕਨੈਕਟ ਲੱਗਦੇ ਜੀ, ਉੱਥੇ ਪੈਟਰੋਲਿੰਗ ਨਹੀਂ ਹੁੰਦੀ ਰਾਤ ਦੇ ਵਿੱਚ।
ਨਹੀਂ, ਹੁਣ ਉਹ ਉਹੀ ਗੱਲ ਸਾਰੀ ਕਰ ਰਹੇ ਉੱਥੇ ਪੈਟਰੋਲਿੰਗ।
ਸਰ, ਇਹ ਪਹਿਲਾਂ ਵੀ ਗੱਲ ਹੋਈ ਸੀ ਪੈਟਰੋਲਿੰਗ, ਲੇਕਿਨ ਪੈਟਰੋਲਿੰਗ ਹੁੰਦੀ ਨਹੀਂ ਉੱਥੇ।
ਨਹੀਂ ਨਹੀਂ ਪੈਟਰੋਲਿੰਗ ਵਾਲੇ ਪੀਸੀਆਰ ਨੂੰ ਵੀ ਕੀਤਾ ਗਿਆ, ਜਿਹੜੀ ਇਹ ਸਾਡੀ ਉਹ ਦੂਸਰੀਆਂ ਵੈਨਾਂ ਵੀ ਨੇ, ਜਿਹੜੀਆਂ ਆਰਟੀਆ ਵੈਨਾਂ, ਉਹਨਾਂ ਨੂੰ ਵੀ ਅਹ, ਹਦਾਇਤ ਕੀਤੀ ਕਿ ਉਹ ਜਿਹੜੇ ਜਿਹੜੇ ਜਿੱਥੇ ਰਸ਼ ਵਾਲਾ ਏਰੀਆ ਹੁੰਦਾ ਹੈ ਜਾਂ ਜਿੱਥੇ ਕੋਈ ਅਬੰਡੈਂਟ ਏਰੀਆ, ਜਿੱਥੇ ਸ਼ਰਾਰਤਾਂ ਸ਼ਰਾਰਤੀ ਅਨਸਰ ਖੜ੍ਹਦੇ ਆ ਵਾਰਦਾਤਾਂ ਲਈ, ਉੱਥੇ ਉਹ ਗਸ਼ਤ ਵਧਾ ਦਿੱਤੀ ਉਹਨਾਂ ਦੀ।
ਅੱਛਾ ਅੱਛਾ ਸਰ, ਕ੍ਰਿਮੀਨਲ ਰਿਕਾਰਡ ਵੀ ਹੈਗਾ ਦਾ ਬੈਕਗ੍ਰਾਉਂਡ ਕੁਝ?
ਅਜੇ ਉਹ ਪ- ਪੁੱਛਗਿੱਛ ਕਰਨੀ ਬਾਕੀ ਹੈ। ਇੱਕ ਮੁਕੱਦਮਾ ਨਿਕਲਿਆ ਉਹਨਾਂ ਦਾ, ਪੁੱਛਗਿੱਛ ਪੈਂਡਿੰਗ ਹੈ ਜੀ।
ਠੀਕ ਹੈ ਜੀ। ਠੀਕ ਹੈ ਸਰ।
ਉਹ ਆ ਗਏ ਬੰਦੇ।
ਮਾਈਕ ਚੱਕ ਲਓ ਜੀ।
ਹਾਂਜੀ ਸਰ।
ਕੋਈ ਪ੍ਰਧਾਨ ਜੀ, ਜਗ੍ਹਾ ਖਾਲੀ ਕਰ ਦਿਓ ਇੱਥੋਂ।
ਇੱਕ ਮਾਨਯੋਗ ਸ੍ਰੀ ਸਵਪਨ ਸ਼ਰਮਾ ਜੀ ਆਈਪੀਐਸ ਸੀਪੀ ਸਾਹਿਬ ਦੀ ਹਦਾਇਤਾਂ ਤੇ ਤੇ ਏਡੀ ਸਾਹਿਬ ਸ੍ਰੀ ਸਮੀਰ ਵਰਮਾ ਜੀ ਦੀ ਹਦਾਇਤਾਂ ਤੇ ਐਸ ਐਸਐਚਓ ਸਲੇਮ ਟਾਬਰੀ ਵੱਲੋਂ ਬਹੁਤ ਵਧੀਆ ਕੰਮ ਕੀਤਾ ਗਿਆ।
ਆ ਭਾਈ, ਦੋ ਬੰਦੇ ਖਾਲੀ ਕਰਾਇਓ। ਭਾਈ ਸਾਹਿਬ, ਆਪਾਂ ਤਾਈ ਠੇਕੇ ਕਰੋ ਕੇਸ ਕਰਾ ਰਹੇ ਕਿਹਨੇ ਕਰਾਇਆ? ਪ੍ਰਧਾਨ ਸੁਸਾਇਟੀ ਆਈ ਖਾਲੀ।
ਸ਼ਰਮਾ ਜੀ, ਸਾਇਲੈਂਟ।
ਇਹਨਾਂ ਵੱਲੋਂ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ, ਜਿਹਦੇ ਵਿੱਚ ਰਾਹੁਲ ਕੁਮਾਰ, ਸੋਨੂ, ਅੰਕੁਸ਼ ਪੁੱਤਰ ਸੋਹਨ ਲਾਲ, ਇੱਕ ਵਾਸੀ ਅ, ਟਿੱਬਾ ਰੋਡ ਦਾ, ਇੱਕ ਹੈਗਾ ਅ, ਸਲੇ- ਪੀਰੂ ਬੰਦੇ ਦਾ। ਇਹਨਾਂ ਦੋਨਾਂ ਨੂੰ ਕਾਬੂ ਕਰਕੇ ਅ, ਇਹਨਾਂ ਤੋਂ ਚਾਰ ਵਹੀਕਲ ਚੋਰੀ ਦੇ ਜਿਹੜੇ ਬਰਾਮਦ ਕਰਾਏ ਗਏ, ਦੋ ਮੋਟਰਸਾਈਕਲ ਔਰ ਦੋ ਐਕਟਿਵਾ ਸਕੂਟਰੀ ਜਿਹੜੀਆਂ ਉਹ ਬਰਾਮਦ ਕਰਾਈਆਂ। ਇੱਕ ਇਹਨਾਂ ਕੋਲੋਂ ਦਾਤ ਮਿਲਿਆ ਲੋਹੇ ਦਾ, ਅਹ ਜਿਹਦੇ ਨਾਲ ਇਹ ਵਾਰਦਾਤ ਕਰਦੇ ਸੀਗੇ। ਅੱਗੇ ਤੋਂ ਸਾਡੇ ਕੋਲ ਰਿਮਾਂਡ ਤੇ ਨੇ, ਕੋਸ਼ਿਸ਼ ਕਰਦੇ ਹਾਂ ਵੀ ਇਹਨਾਂ ਤੋਂ ਹੋਰ ਵੀ ਸਾਨੂੰ ਉਮੀਦ ਹੈ ਵੀ ਕੋਈ ਹੋਰ ਵਹੀਕਲ ਵੀ ਬਰਾਮਦ ਹੋਣ ਦੀ ਉਮੀਦ ਹੈ ਜੀ। ਤੇ ਇਹਦੇ ਵਿੱਚ ਇੱਕ ਬੰਦਾ ਜਿਹੜਾ ਹੈਗਾ ਅੰਕੁਸ਼ ਕੁ- ਅੰਕੁਸ਼ ਕੁਮਾਰ ਹੈ, ਅੰਕੁਸ਼, ਉਹਦੇ ਤੇ ਪਹਿਲਾਂ ਵੀ ਇੱਕ ਦੋ ਹਜ਼ਾਰ ਤੇਈ ਦੇ ਵਿੱਚ ਮੁਕੱਦਮਾ ਨੰਬਰ ਤੇਈ ਸੀਗਾ, ਜਿਹੜਾ ਡਿਵੀਜ਼ਨ ਨੰਬਰ ਤਿੰਨ ਵਿੱਚ ਦਰਜ ਕੀਤਾ ਆਰਮ ਐਕਟ ਦਾ, ਉਹਦੇ ਕੋਲੋਂ ਵੈਪਨ ਬਰਾਮਦ ਹੋਇਆ ਪਹਿਲਾਂ।
ਸਰ, ਇਹਨਾਂ ਤੇ ਪਹਿਲਾਂ ਵੀ ਮੁਕੱਦਮੇ ਦਰਜ ਹੈ?
ਹਾਂਜੀ ਹਾਂਜੀ, ਇੱਕ ਬੰਦੇ ਤੇ ਅੰਕੁਸ਼ ਕੁਮਾਰ ਤੇ ਹੈਗਾ ਮੁਕੱਦਮਾ, ਇੱਕ ਆਰਮ ਐਕਟ ਦਾ ਮੁਕੱਦਮਾ ਹੈ ਦੋ ਹਜ਼ਾਰ ਤੇਈ ਦਾ।
ਸਰ, ਕਿੰਨੀ ਉਮਰ ਕਿੰਨੀ ਇਹਨਾਂ ਦੀ?
ਇਹ ਤੇਈ ਚੌਵੀ ਸਾਲ ਦੇ ਦੋਨੇ।
ਤੇ ਨਸ਼ਾ ਕਰਨ ਦੇ ਵੀ ਆਦੀ?
ਇਹ ਨਸ਼ਾ ਕਰਦੇ ਦੋਨੇ, ਆਦੀ ਨਸ਼ਾ ਕਰਨ ਦੇ ਆਦੀ।
ਤੇ ਪਹਿਲਾਂ ਇਹਨਾਂ ਤੇ ਕਿੰਨੇ ਮੁਕੱਦਮੇ ਦਰਜ ਹੈ?
ਬਸ ਇੱਕੋ ਮੁਕੱਦਮਾ ਦਰਜ ਇੱਕ ਬੰਦੇ ਤੇ, ਅੰਕੁਸ਼ ਤੇ।
ਤੇ ਕਿਹੜੇ ਏਰੀਏ 'ਚੋਂ ਜ਼ਿਆਦਾ ਇਹ ਕਰਦੇ ਸੀਗੇ ਚੋਰੀ, ਕਿਹੜੇ ਏਰੀਏ 'ਚੋਂ ਜ਼ਿਆਦਾ ਹੋਈ?
ਚੋਰੀ ਤਾਂ ਸਾਰੇ ਏਰੀਆ ਤੋਂ ਮਤਲਬ ਸ਼ਿਕਾਇਤਾਂ ਹੁੰਦੀਆਂ ਵੀ ਵਹੀਕਲ ਚੋਰੀ ਚਾਰੀ ਤੋਂ, ਉਹਨਾਂ ਦੀ ਪੁੱਛਗਿੱਛ ਅਜੇ ਪੈਂਡਿੰਗ ਹੈ। ਉਸ ਤੋਂ ਬਾਅਦ ਪਤਾ ਲੱਗੂਗਾ ਵੀ ਇਹਨਾਂ ਨੇ ਕਿੱਥੋਂ ਕਿੱਥੋਂ ਚੋਰੀ ਕੀਤੀ ਹੈ ਤੇ ਪਹਿਲਾਂ ਇੱਥੇ ਵਹੀਕਲ ਦੇ ਕੇ ਦੇ ਕੇ ਦਿੰਦੇ ਕਿਵੇਂ ਅੱਗੇ, ਮਤਲਬ ਚੋਰੀ ਕਰਕੇ ਵਹੀਕਲ ਦਾ ਯੂਜ਼ ਕਿਵੇਂ ਕਰਦੇ ਸੀ।
ਉਹਦੇ ਬਾਰੇ ਦੱਸਿਆ ਨਹੀਂ ਜਾਂਦਾ ਕਿੱਥੇ
ਸਰ
ਉਹ ਅਜੇ ਪੈਂਡਿੰਗ ਹੈ, ਜੇ ਪੁੱਛਗਿੱਛ ਬਾਕੀ ਹੈ ਅਜੇ remand ਤੇ।
Sir, soft soft target ਕਿਹੜੇ ਹੁੰਦੇ? ਸੌਫਟ ਟਾਰਗੇਟ ਕਿਹੜੇ ਨਾਲ?
ਸੌ ਰੁਪਏ ਟਾਗਾ ਜਿਹੜਾ ਵਹੀਕਲ ਲਾਪਸ ਖੜਾ ਹੁੰਦਾ ਸੀ, ਕਿਤੇ ਪਾਰਕਿੰਗ ਖੜਾ ਹੁੰਦਾ ਸੀਗਾ, ਉਸ ਨੂੰ ਇਹ ਮਤਲਬ ਚਾਬੀ ਜਾਲੀ ਚਾਬੀ ਲਾ ਕੇ ਤੇ ਲੈ ਜਾਂਦੇ ਚੋਰੀ ਕਰਕੇ।
ਸਰ, ਅੱਗੇ ਕਿਤੇ ਸੇਲ ਵੀ ਕਰਦੇ ਹੁੰਦੇ ਸੀ?
ਰਹਿਣੇ ਵਾਲੇ ਕਿੱਥੇ ਆ?
ਨਹੀਂ, ਅਜੇ ਉਹ ਪੁੱਛਗਿੱਛ ਕਰਨੀ ਬਾਕੀ ਹੈ ਜੀ ਵੀ ਸੇਲ ਕਰਦੇ ਸੀ ਕਿ ਕਿਸੇ ਹੋਰ ਨੂੰ ਮਤਲਬ ਯੂਜ਼ ਵਾਸਤੇ ਜਾਂ ਕਿਸੇ ਵਾਰਦਾਤ ਵਾਸਤੇ ਵਰਤਦੇ ਸੀ, ਉਹ ਅਜੇ ਪੈਂਡਿੰਗ ਹੈ।
ਸਰ ਇਹ ਕਿੱਥੇ ਦੇ ਰਹਿਣ ਵਾਲੇ ਹੈ?
ਇੱਕ ਤਾਂ ਪੀਰੂ ਬੰਦੇ ਦੇ ਰਹਿਣ ਵਾਲਾ, ਇੱਕ ਟਿੱਬੇ ਰੋਡ ਦੇ ਰਹਿਣ ਵਾਲਾ।
ਕਿਹੜੇ ਏਰੀਏ 'ਚ ਫੜੇ ਗਏ ਸਰ?
ਇਹ ਦਾਣਾ ਮੰਡੀ ਤੋਂ ਇਨਫੋਰਮੇਸ਼ਨ ਦੇ ਆਧਾਰ ਤੇ ਫੜੇ ਗਏ, ਦਾਣਾ ਮੰਡੀ ਸਲੇਮ ਟਾਬਰੀ ਏਰੀਆ 'ਚ।
ਇੱਕ ਤਾਂ ਸਰ, ਰੇਲਵੇ ਸਟੇਸ਼ਨ ਹੈ ਔਰ ਅ, ਸਾਹਮਣੇ ਕਾਂਗਰਸ ਭਵਨ ਸਾਹਮਣੇ ਰੋਡ ਜਾਂਦਾ ਸਟੇਸ਼ਨ ਉੱਪਰ, ਉਸ ਕਾਫੀ ਰਾਤ ਵਾਲੇ ਕਾਫੀ ਤੇ ਅ, ਬੰਦੇ ਖੜੇ ਹੁੰਦੇ ਨੇ ਸ਼ਰਾਰਤੀ ਅਨਸਰ ਕਹਿ ਲਓ। ਇਹੀ ਲੋਕ ਇੰਟਰਕਨੈਕਟ ਲੱਗਦੇ ਜੀ, ਉੱਥੇ ਪੈਟਰੋਲਿੰਗ ਨਹੀਂ ਹੁੰਦੀ ਰਾਤ ਦੇ ਵਿੱਚ।
ਨਹੀਂ, ਹੁਣ ਉਹ ਉਹੀ ਗੱਲ ਸਹੀ ਕਰ ਰਹੇ ਉੱਥੇ ਪੈਟਰੋਲਿੰਗ।
ਸਰ, ਇਹ ਪਹਿਲਾਂ ਵੀ ਗੱਲ ਹੋਈ ਸੀ ਪੈਟਰੋਲਿੰਗ, ਲੇਕਿਨ ਪੈਟਰੋਲਿੰਗ ਹੁੰਦੀ ਨਹੀਂ ਉੱਥੇ।
ਨਹੀਂ ਨਹੀਂ, ਪੈਟਰੋਲਿੰਗ ਵਾਲੇ ਪੀਸੀਆਰ ਨੂੰ ਵੀ ਕੀਤਾ ਗਿਆ। ਜਿਹੜੀ ਇਹ ਸਾਡੀ ਉਹ ਦੂਸਰੀਆਂ ਵੈਨਾਂ ਵੀ ਨੇ, ਜਿਹੜੀਆਂ ਆਰਟੀਆ ਵੈਨਾਂ, ਉਹਨਾਂ ਨੂੰ ਵੀ ਅਹ, ਹਦਾਇਤ ਕੀਤੀ ਕਿ ਉਹ ਜਿਹੜੇ ਜਿਹੜੇ ਜਿੱਥੇ ਰਸ਼ ਵਾਲਾ ਏਰੀਆ ਹੁੰਦਾ ਹੈ ਜਾਂ ਜਿੱਥੇ ਕੋਈ ਅਬੰਡੈਂਟ ਏਰੀਆ, ਜਿੱਥੇ ਸ਼ਰਾਰਤਾਂ ਸ਼ਰਾਰਤੀ ਅਨਸਰ ਕੱਢਦੇ ਆ ਵਾਰਦਾਤਾਂ ਲਈ, ਉੱਥੇ ਉਹ ਗਸ਼ਤ ਵਧਾ ਦਿੱਤੀ ਉਹਨਾਂ ਦੀ।
ਅੱਛਾ ਅੱਛਾ ਸਰ, ਕ੍ਰਿਮੀਨਲ ਰਿਕਾਰਡ ਵੀ ਹੈਗਾ ਦਾ ਬੈਕਗ੍ਰਾਉਂਡ ਕੁਝ?
ਅਜੇ ਉਹ ਪ- ਪੁੱਛਗਿੱਛ ਕਰਨੀ ਬਾਕੀ ਹੈ। ਇੱਕ ਮੁਕੱਦਮਾ ਨਿਕਲਿਆ ਉਹਨਾਂ ਦਾ, ਪੁੱਛਗਿੱਛ ਪੈਂਡਿੰਗ ਹੈ ਜੀ।
ਠੀਕ ਹੈ ਜੀ, ਠੀਕ ਹੈ ਸਰ।
ਉਹ ਆ ਗਏ ਬੰਦੇ।
ਮਾਈਕ ਚੱਕ ਲਓ ਜੀ। ਜੀ ਸਰ।
ਸਟਾਰਟ ਜੀ। ਹਾਂਜੀ ਸਰ।